ਦਾ ਜਿਨ੍ਹਾਂ ਦਾ ਬਿਆਨ ਜਥੇਦਾਰ ਸਾਹਿਬ ਨੂੰ ਲੈ ਕੇ ਜੜਾ ਆ ਹੁਣ ਆਉਣਾ ਸ਼ੁਰੂ ਹੋਇਆ ਕਿਉਂਕਿ ਉਹਨਾਂ ਨੇ ਮੁਲਾਕਾਤ ਕੀਤੀ ਆ ਮਹੰਮਦ ਸਾਹਿਬ ਤੁਹਾਡਾ ਜਗਮਣੀ ਚ ਸਵਾਗਤ ਹੈ ਧੰਨਵਾਦ ਅੱਛਾ ਇੱਕ ਤਾਂ ਪਹਿਲਾਂ ਇਹ ਡਿਸੀਜਨ ਜਿਹੜਾ ਆ ਅੰਤਰੀਮ ਕਮੇਟੀ ਨੇ ਲਿਆ ਆ ਤੁਸੀਂ ਇਸ ਨੂੰ ਕਿੱਦਾਂ ਦੇਖਦੇ ਹੋ ਕਿਉਂਕਿ ਬਹੁਤੇ ਅਕਾਲੀ ਵੀ ਇਹਦਾ ਵਿਰੋਧ ਕਰਨ ਰਹੇ ਨੇ ਉਹ ਕਹਿੰਦੇ ਵੀ ਇਹ ਸਹੀ ਗੱਲ ਨਹੀਂ ਹੈਗੀ ਤੁਹਾਡਾ ਟੇਕ ਕੀ ਆ ਦਿੱਤੇ ਦੇਖੋ ਮੈਂ ਜਥੇਦਾਰ ਸਾਹਿਬ ਨੂੰ ਮਿਲਿਆ ਔਰ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਸਾਡੀਆਂ ਸਰਮੌਰ ਸੰਸਥਾਵਾਂ ਜਿਹੜੀਆਂ ਨੇ ਉਹ ਇਸ ਵੇਲੇ ਲੀਡਰਲੈਸ ਹੋਈਆਂ ਪਈਆਂ ਨੇ ਤਿੰਨ ਮੁੱਖ ਸੰਸਥਾਵਾਂ ਨੇ ਸ੍ਰੀ ਅਕਾਲ ਪੁਰਖ ਸਾਹਿਬ ਜਿਹੜੀ ਸਾਡੀ ਕੌਮ ਦੀ ਸੁਪਰੀਮ ਅਥਾਰਟੀ ਏ ਸ਼੍ਰੋਮਣੀ ਗੁਰਦਵਾਰਾ ਪ੍ਰਬੰਧ ਕਮੇਟੀ ਜਿਹੜੀ ਸਾਡੇ ਗੁਰਦੁਆਰੇ ਸਹਬਾਨਾਂ ਦਾ ਪ੍ਰਬੰਧ ਚਲਾਉਂਦੀ ਏ ਔਰ ਸਿੱਖ ਕੌਮ ਦੀ ਧਾਰਮਿਕ ਵਾਈ ਕਰਦੀ ਏ ਸ਼੍ਰੋਮਣੀ ਅਕਾਲੀ ਦਲ ਸਾਡੀ ਰਾਜਨੀਤਿਕ ਖੇਤਰੀ ਪਾਰਟੀ ਇਸ ਵੇਲੇ ਤਿੰਨਾਂ ਸੰਸਥਾਵਾਂ ਦੇ ਮੁਖੀ ਜਿਹੜੇ ਆ ਉਹ ਅਸਤੀਫਾ ਦੇ ਕੇ ਜਾਂ ਹਟਾਏ ਗਏ ਨੇ ਉਹ ਘਰਾਂ 'ਚ ਬੈਠੇ ਨੇ ਤੇ ਕੌਮ ਦੀ ਅਗਵਾਈ ਕੌਣ ਕਰੇਗਾ ਇਸ ਲਈ ਮੈਂ ਜਸਤੇਦਰ ਸਾਹਿਬ ਨੂੰ ਬੇਨਤੀ ਕੀਤੀ ਉਹਨਾਂ ਨੇ ਬੇਨਤੀ ਨੂੰ ਬੜਾ ਇੱਕ ਪੋਜ਼ਿਟਿਵ ਰਿਸਪਾਂਸ ਦਿੱਤਾ ਤੇ ਮੈਨੂੰ ਆਸ ਸੀ ਉਸੇ ਆਸ ਦੀ ਕਿਰਨ ਦੇ ਵਿੱਚ ਹੀ ਮੈਂ ਗੱਲ ਕਹੀਏ ਕਿ ਸਾਰਾ ਕੁਝ ਠੀਕ ਕਰਨ ਲਈ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਦੀ ਬਹੁਤ ਵੱਡੀ ਲੋੜ ਹੈ ਜਸਤੇਦਰ ਸਾਹਿਬ ਨਾਲ ਤੁਹਾਡੀ ਗੱਲ ਹੋਈ ਹੈ ਗਿਆਨੀ ਰਕਬੀਰ ਸਿੰਘ ਹੁਣਾਂ ਦੇ ਨਾਲ ਉਹ ਉਹਨਾਂ ਦਾ ਕੀ ਰਿਐਕਸ਼ਨ ਆ ਉਹ ਕੀ ਕਹਿੰਦੇ ਆ ਜਦੋਂ ਤੁਸੀਂ ਗੱਲ ਕੀਤੀ ਹੈ ਜਸਤੇਦਰ ਸਾਹਿਬ ਇਹ ਗੱਲ ਕਹਿੰਦੇ ਆ ਕਿ ਪੰਥ ਦੀ ਚੜ੍ਹਦੀ ਕਲਾ ਵਾਸਤੇ ਤੇ ਸਾਨੂੰ ਇੱਕਜੁੱਟ ਹੋਣਾ ਚਾਹੀਦਾ ਜੀ ਤੇ ਅਸੀਂ 2 ਦਸੰਬਰ ਨੂੰ ਵੀ ਇਹ ਗੱਲ ਕਹੀ ਸੀ ਪੰਜ ਸਿੰਘ ਸਹਿਬਾਨ ਨੇ ਕਿ ਸਾਨੂੰ ਜਿਹੜੇ ਚੁੱਲ੍ਹੇ ਆ ਉਸ ਮਿਟਨੇ ਚਾਹੀਦੇ ਆ ਉਹਨਾਂ ਦਾ ਭਾਵ ਸੀ ਕਿ ਉਹ ਅਲੱਗ-ਅਲੱਗ ਜਿਹੜੇ ਧੜੇ ਬਣੇ ਹੋਏ ਆ ਉਹਨਾਂ ਨੂੰ ਇੱਕ ਜੁਟ ਕਰਨ ਦੀ ਲੋੜ ਹੈਗੀ ਤੇ ਨਵਾਂ ਹੁਣ ਇੱਥੇ ਹੋਰ ਹੋ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਪਟੋਤਾਰ ਦਾ ਜਿਹੜਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨੂੰ ਵਿਰਾਮ ਲੱਗਣਾ ਚਾਹੀਦਾ ਬਿਕਰਮ ਮਜੀਠੀਆ ਵੀ ਉਹਨਾਂ ਦੇ ਹੱਕ 'ਚ ਆਏ ਆ ਪਰ ਤੁਹਾਨੂੰ ਲੱਗਦਾ ਵੀ ਵਾਕਈ ਸਿੱਖ ਨਹੀਂ ਜਾਂਉਂਦੇ ਵੀ ਜੇਕਰ ਕਿਸੇ ਜਥੇਦਾਰ ਸਾਹਿਬ ਨੂੰ ਉਹ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹਟਾਉਣਾ ਆ ਤੇ ਉਹਦਾ ਕੋਈ ਇੱਕ ਤਰੀਕਾ ਹੋਣਾ ਚਾਹੀਦਾ ਐਵੇਂ ਇਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ ਦੇਖੋ ਜੋ ਬਿਕਰਮ ਮਜੀਠੀਆ ਨੇ ਕਿਹਾ ਉਹਦਾ ਜਵਾਬ ਤਾਂ ਉਹ ਹੀ ਦੇ ਸਕਦੇ ਆ ਜੋ ਮੈਂ ਮਿਲ ਕੇ ਆਇਆ ਮੈਂ ਤਾਂ ਉਹਦੇ ਵਿੱਚ ਬੇਨਤੀ ਕਰਕੇ ਆਇਆ ਜਥੇਦਾਰ ਸਾਹਿਬ ਨੂੰ ਔਰ ਉਹਨਾਂ ਨੇ ਉਸ ਨੂੰ ਇੱਕ ਸਲਾਹਾ ਜੋਗ ਕਦਮ ਦੱਸਿਆ ਜੀ ਬਹੁਤ ਬਹੁਤ ਸ਼ੁਕਰੀਆ ਕਰਨੈਲ ਜੀ ਸਾਡੇ ਨਾਲ ਗੱਲਬਾਤ ਕਰਨ ਲਈ ਧੰਨਵਾਦ ਹਾਲੇ ਮੇਰੇ ਨਾਲ ਕਰਨੈਲ ਸਿੰਘ ਪੀਰ ਮੁਹੰਮਦ ਹੈ ਜਿਨ੍ਹਾਂ ਦਾ ਬਿਆਨ ਜਥੇਦਾਰ ਸਾਹਿਬ ਨੂੰ ਲੈ ਕੇ ਜੜਾ ਆ ਹੁਣ ਆਉਣਾ ਸ਼ੁਰੂ ਹੋਇਆ ਕਿਉਂਕਿ ਉਹਨਾਂ ਨੇ ਮੁਲਾਕਾਤ ਕੀਤੀ ਹੈ ਮੁਹੰਮਦ ਸਾਹਿਬ ਤੁਹਾਡਾ ਜਗਮਣੀ ਚ ਸਵਾਗਤ ਹੈ अच्छा एक तो पहला ये डिसीजन जड़ा है अंतरिम कमेटी ने लिया आया ਤੁਸੀਂ ਇਸ ਨੂੰ ਕਿਦਾਂ ਦੇਖਦੇ ਹੋ ਕਿਉਂਕਿ ਬਹੁਤੇ ਅਕਾਲੀ ਵੀ ਇਹਦਾ ਵਿਰੋਧ ਕਰਨ ਰਹੇ ਨੇ ਉਹ ਕਹਿੰਦੇ ਵੀ ਇਹ ਸਹੀ ਗੱਲ ਨਹੀਂ ਹੈਗੀ ਤੁਹਾਡਾ ਟੇਕ ਕੀ ਆ ਦਿੱਤੇ ਦੇਖੋ ਮੈਂ ਜਥੇਦਪ ਸਿੰਘ ਸਾਬ ਨੂੰ ਮਿਲਿਆ ਔਰ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਸਾਡੀਆਂ ਸਰਮੌਰ ਸੰਸਥਾਵਾਂ ਜਿਹੜੀਆਂ ਨੇ ਉਹ ਇਸ ਵੇਲੇ ਲੀਡਰਲੈਸ ਹੋਈਆਂ ਪਈਆਂ ਨੇ ਤਿੰਨ ਮੁੱਖ ਸੰਸਥਾਵਾਂ ਨੇ ਸ੍ਰੀ ਕਾਲਪੁਰ ਸਿੰਘ ਸਾਬ ਜਿਹੜੀ ਸਾਡੀ ਕੌਮ ਦੀ ਸੁਪਰੀਮ ਅਥਾਰਟੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਜਿਹੜੀ ਸਾਡੇ ਗੁਰਦੁਆਰੇ ਸਹਬਾਨਾਂ ਦਾ ਪ੍ਰਬੰਧ ਚਲਾਉਂਦੀ ਏ ਔਰ ਸਿੱਖ ਕੌਮ ਦੀ ਧਾਰਮਿਕ ਵਾਈ ਕਰਦੀ ਏ ਸ਼੍ਰੋਮਣੀ ਅਕਾਲੀ ਦਲ ਇਹ ਸਾਡੀ ਰਾਜਨੀਤਿਕ ਖੇਤਰੀ ਪਾਰਟੀ ਇਸ ਵੇਲੇ ਤਿੰਨਾ ਸੰਸਥਾਵਾਂ ਦੇ ਮੁਖੀ ਜਿਹੜੇ ਆ ਉਹ ਅਸਤੀਫਾ ਦੇ ਕੇ ਜਾਂ ਹਟਾਏ ਗਏ ਨੇ ਉਹ ਘਰਾਂ 'ਚ ਬੈਠੇ ਨੇ ਤੇ ਕੌਮ ਦੀ ਅਗਵਾਈ ਕੌਣ ਕਰੇਗਾ ਇਸ ਲਈ ਮੈਂ ਜ세ਦਰ ਸਾਹਿਬ ਨੂੰ ਬੇਨਤੀ ਕੀਤੀ ਉਹਨਾਂ ਨੇ ਬੇਨਤੀ ਨੂੰ ਬੜਾ ਇੱਕ ਪੋਜ਼ਿਟਿਵ ਰਿਸਪਾਂਸ ਦਿੱਤਾ ਤੇ ਮੈਨੂੰ ਆਸ 'ਚ ਉਸੇ ਆਸ ਦੀ ਕਿਰਨ ਦੇ ਵਿੱਚ ਹੀ ਮੈਂ ਗੱਲ ਕਹੀ ਏ ਕਿ ਸਾਰਾ ਕੁਝ ਠੀਕ ਕਰਨ ਲਈ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਦੀ ਬਹੁਤ ਵੱਡੀ ਲੋੜ ਹੈ ਜੱਤੀਦਾਰ ਸਾਹਿਬ ਨਾਲ ਤੁਹਾਡੀ ਗੱਲ ਹੋਈ ਹੈ ਗਿਆਨੀ ਰਗਬੀਤ ਸਿੰਘ ਹੁਣਾਂ ਦੇ ਨਾਲ ਉਹ ਉਹਨਾਂ ਦਾ ਕੀ ਰਿਐਕਸ਼ਨ ਆ ਉਹ ਕੀ ਕਹਿੰਦੇ ਆ ਜਦੋਂ ਤੁਸੀਂ ਗੱਲ ਕੀਤੀ ਹੈ ਜੱਤੀਦਾਰ ਸਾਹਿਬ ਇਹ ਗੱਲ ਕਹਿੰਦੇ ਆ ਕਿ ਪੰਥ ਦੀ ਚੜ੍ਹਦੀ ਕਲਾ ਵਾਸਤੇ ਸਾਨੂੰ ਇਕਜੁੱਟ ਹੋਣਾ ਚਾਹੀਦਾ ਤੇ ਅਸੀਂ 2 ਦਸੰਬਰ ਨੂੰ ਵੀ ਇਹ ਗੱਲ ਕਹੀ ਸੀ ਪੰਜ ਸਿੰਘ ਸਹਿਬਾਨ ਨੇ ਕਿ ਸਾਨੂੰ ਜਿਹੜੇ ਚੁੱਲ੍ਹੇ ਆ ਉਸ ਮਿਟਨੇ ਚਾਹੀਦੇ ਆ ਉਹਨਾਂ ਦਾ ਭਾਵ ਸੀ ਕਿ ਅਲੱਗ-ਅਲੱਗ ਜਿਹੜੇ ਧੜੇ ਬਣੇ ਹੋਏ ਆ ਉਹਨਾਂ ਨੂੰ ਇੱਕਜੁੱਟ ਕਰਨ ਦੀ ਲੋੜ ਹੈਗੀ ਏ ਤੇ ਨਵਾਂ ਹੁਣ ਇੱਥੇ ਹੋਰ ਹੋ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਪਾਟੋ-ਤਾੜ ਦਾ ਜਿਹੜਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨੂੰ ਵਿਰਾਮ ਲੱਗਣਾ ਚਾਹੀਦਾ ਬਿਕਰਮਜੀਤਿਆ ਵੀ ਉਹਨਾਂ ਦੇ ਹੱਕ 'ਚ ਆਏ ਆ ਪਰ ਤੁਹਾਨੂੰ ਲੱਗਦਾ ਵੀ ਵਾਕਈ ਸਿੱਖ ਨਹੀਂ ਜਾਂਉਂਦੇ ਵੀ ਜੇਕਰ ਕਿਸੇ ਜਥੇਦਾਰ ਸਾਹਿਬ ਨੂੰ ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹਟਾਉਣਾ ਆ ਤੇ ਉਹਦਾ ਕੋਈ ਇੱਕ ਤਰੀਕਾ ਹੋਣਾ ਚਾਹੀਦਾ ਐਵੇਂ ਇਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ ਦੇਖੋ ਜੋ ਬਿਕਰਮ ਮਜੀਠੀਆ ਨੇ ਕਿਹਾ ਉਹਦਾ ਜਵਾਬ ਤਾਂ ਉਹ ਹੀ ਦੇ ਸਕਦੇ ਆ ਜੋ ਮੈਂ ਮਿਲ ਕੇ ਆਇਆ ਮੈਂ ਤਾਂ ਉਹਦੇ ਵਿੱਚ ਬੇਨਤੀ ਕਰਕੇ ਆਇਆ ਜਥੇਦਾਰ ਸਾਹਿਬ ਨੂੰ ਔਰ ਉਹਨਾਂ ਨੇ ਉਸ ਨੂੰ ਇੱਕ ਸਲਾਗਾ ਜੋ ਕਦਮ ਦੱਸਿਆ ਜੀ ਬਹੁਤ ਬਹੁਤ ਸ਼ੁਕਰੀਆ ਕਰਨੈਲ ਜੀ ਸਾਡੇ ਨਾਲ ਗੱਲਬਾਤ ਕਰਨ ਲਈ ਧੰਨਵਾਦ ਹੁਣ ਮੇਰੇ ਨਾਲ ਕਰਨੈਲ ਸਿੰਘ ਪੀਰ ਮੁਹੰਮਦ ਹੈ ਜਿਨ੍ਹਾਂ ਦਾ ਬਿਆਨ ਜਥੇਦਾਰ ਸਾਹਿਬ ਨੂੰ ਲੈ ਕੇ ਜੜਾ ਆ ਹੁਣ ਆਉਣਾ ਸ਼ੁਰੂ ਹੋਇਆ ਕਿਉਂਕਿ ਉਹਨਾਂ ਨੇ ਮੁਲਾਕਾਤ ਕੀਤੀ ਆ ਮੁਹੰਮਦ ਸਾਹਿਬ ਤੁਹਾਡਾ ਜਗਮਣੀ ਚ ਸਵਾਗਤ ਹੈ अच्छा एक तो पहला ये डिसीजन जड़ा है अंतरिम कमेटी ने लिया आया ਤੁਸੀਂ ਇਸ ਨੂੰ ਕਿੱਦਾਂ ਦੇਖਦੇ ਹੋ ਕਿਉਂਕਿ ਬਹੁਤੇ ਅਕਾਲੀ ਵੀ ਇਹਦਾ ਵਿਰੋਧ ਕਰਨ ਰਹੇ ਨੇ ਉਹ ਕਹਿੰਦੇ ਵੀ ਇਹ ਸਹੀ ਗੱਲ ਨਹੀਂ ਹੈਗੀ ਤੁਹਾਡਾ ਟੇਕ ਕੀ ਆ ਦਿੱਤੇ ਦੇਖੋ ਮੈਂ ਜਥੇਦਾਰ ਸਾਹਿਬ ਨੂੰ ਮਿਲਿਆ ਔਰ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਸਾਡੀਆਂ ਸਰਮੌਰ ਸੰਸਥਾਵਾਂ ਜਿਹੜੀਆਂ ਨੇ ਉਹ ਇਸ ਵੇਲੇ ਲੀਡਰਲੈਸ ਹੋਈਆਂ ਪਈਆਂ ਨੇ ਤਿੰਨ ਮੁੱਖ ਸੰਸਥਾਵਾਂ ਨੇ ਸ੍ਰੀ ਹਕਾਲਤਖਬ ਜਿਹੜੀ ਸਾਡੀ ਕੌਮ ਦੀ ਸੁਪਰੀਮ ਅਥਾਰਟੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਾਡੇ ਗੁਰਦੁਆਰੇ ਸਹਬਾਨਾਂ ਦਾ ਪ੍ਰਬੰਧ ਚਲਾਉਂਦੀ ਏ ਔਰ ਸਿੱਖ ਕੌਮ ਦੀ ਧਾਰਨਾ ਬਾਈ ਕਰਦੀ ਏ ਸ਼੍ਰੋਮਣੀ ਅਕਾਲੀ ਦਲ ਦੀ ਸਾਡੀ ਰਾਜਨੀਤਿਕ ਖੇਤਰੀ ਪਾਰਟੀ ਇਸ ਵੇਲੇ ਤਿੰਨ ਸੰਸਥਾਵਾਂ ਦੇ ਮੁਖੀ ਜਿਹੜੇ ਆ ਉਹ ਅਸਤੀਫਾ ਦੇ ਕੇ ਜਾਂ ਹਟਾਏ ਗਏ ਨੇ ਉਹ ਘਰਾਂ 'ਚ ਬੈਠੇ ਨੇ ਤੇ ਕੌਮ ਦੀ ਅਗਵਾਈ ਕੌਣ ਕਰੇਗਾ ਇਸ ਲਈ ਮੈਂ ਜ세ਦਰ ਸਾਹਿਬ ਨੂੰ ਬੇਨਤੀ ਕੀਤੀ ਉਹਨਾਂ ਨੇ ਬੇਨਤੀ ਨੂੰ ਬੜਾ ਇੱਕ ਪੋਜ਼ਿਟਿਵ ਰਿਸਪਾਂਸ ਦਿੱਤਾ ਦੇ ਬੰਨੂ ਆਸ ਤੇ ਉਸੇ ਆਸ ਦੀ ਕਿਰਨ ਦੇ ਵਿੱਚ ਹੀ ਮੈਂ ਗੱਲ ਕਹੀ ਏ ਕਿ ਸਾਰਾ ਕੁਝ ਠੀਕ ਕਰਨ ਲਈ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਦੀ ਬਹੁਤ ਵੱਡੀ ਲੋੜ ਹੈ ਜਥੇਦਾਰ ਸਾਹਿਬ ਨਾਲ ਤੁਹਾਡੀ ਗੱਲ ਹੋਈ ਹੈ ਗਿਆਨੀ ਰਗਬੀਰ ਸਿੰਘ ਹੁਣਾ ਦੇ ਨਾਲ ਉਹ ਉਹਨਾਂ ਦਾ ਕੀ ਰਿਐਕਸ਼ਨ ਆ ਉਹ ਕੀ ਕਹਿੰਦੇ ਆ ਜਦੋਂ ਤੁਸੀਂ ਗੱਲ ਕੀਤੀ ਹੈ ਜਥੇਦਾਰ ਸਾਹਿਬ ਇਹ ਗੱਲ ਕਹਿੰਦੇ ਆ ਕਿ ਪੰਥ ਦੀ ਚੜ੍ਹਦੀ ਕਲਾ ਵਾਸਤੇ ਸਾਨੂੰ ਇੱਕਜੁੱਟ ਹੋਣਾ ਚਾਹੀਦਾ ਤੇ ਅਸੀਂ 2 ਦਸੰਬਰ ਨੂੰ ਵੀ ਇਹ ਗੱਲ ਕਹੀ ਸੀ ਪੰਜ ਸਿੰਘ ਸਹਿਬਾਨ ਨੇ ਕਿ ਸਾਨੂੰ ਜਿਹੜੇ ਚੁੱਲ੍ਹੇ ਆ ਉਸ ਮਿਟਨੇ ਚਾਹੀਦੇ ਆ ਉਹਨਾਂ ਦਾ ਭਾਵ ਸੀ ਕਿ ਉਹ ਅਲੱਗ-ਅਲੱਗ ਜਿਹੜੇ ਧੜੇ ਬਣੇ ਹੋਏ ਆ ਉਹਨਾਂ ਨੂੰ ਇੱਕਜੁੱਟ ਕਰਨ ਦੀ ਲੋੜ ਹੈਗੀ ਤੇ ਨਵਾਂ ਹੁਣ ਇੱਥੇ ਹੋਰ ਹੋ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਪਾਟੋ-ਤਾੜ ਦਾ ਜਿਹੜਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨੂੰ ਵਿਰਾਮ ਲੱਗਣਾ ਚਾਹੀਦਾ ਬਿਕਰਮਾ ਜੀਠਿਆ ਵੀ ਉਹਨਾਂ ਦੇ ਹੱਕ 'ਚ ਆਏ ਆ ਪਰ ਤੁਹਾਨੂੰ ਲੱਗਦਾ ਵੀ ਵਾਕਈ ਸਿੱਖ ਨਹੀਂ ਜਾਂਉਂਦੇ ਵੀ ਜੇਕਰ ਕਿਸੇ ਜਥੇਦਾਰ ਸਾਹਿਬ ਨੂੰ ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹਟਾਉਣਾ ਆ ਤੇ ਉਹਦਾ ਕੋਈ ਇੱਕ ਤਰੀਕਾ ਹੋਣਾ ਚਾਹੀਦਾ ਐਵੇਂ ਇਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ ਦੇਖੋ ਜੋ ਬਿਕਰਮ ਮਜੀਠੀਆ ਨੇ ਕਿਹਾ ਉਹਦਾ ਜਵਾਬ ਤਾਂ ਉਹ ਹੀ ਦੇ ਸਕਦੇ ਆ ਜੋ ਮੈਂ ਮਿਲ ਕੇ ਆਇਆ ਮੈਂ ਤਾਂ ਉਹਦੇ ਵਿੱਚ ਬੇਨਤੀ ਕਰਕੇ ਆਇਆ ਜਥੇਦਾਰ ਸਾਹਿਬ ਨੂੰ ਔਰ ਉਹਨਾਂ ਨੇ ਉਸ ਨੂੰ ਇੱਕ ਸਲਾਗਾ ਜੋ ਕਦਮ ਦੱਸਿਆ ਜੀ ਬਹੁਤ ਬਹੁਤ ਸ਼ੁਕਰੀਆ ਕਰਨੈਲ ਜੀ ਸਾਡੇ ਨਾਲ ਗੱਲਬਾਤ ਕਰਨ ਲਈ ਧੰਨਵਾਦ ਹੁਣ ਹਾਲ ਮੇਰੇ ਨਾਲ ਕਰਨੈਲ ਸਿੰਘ ਪੀਰ ਮੁਹੰਮਦ ਹੈ ਜਿਨ੍ਹਾਂ ਦਾ ਬਿਆਨ ਜਥੇਦਾਰ ਸਾਹਿਬ ਨੂੰ ਲੈ ਕੇ ਜੜਾ ਆ ਹੁਣ ਆਉਣਾ ਸ਼ੁਰੂ ਹੋਇਆ ਕਿਉਂਕਿ ਉਹਨਾਂ ਨੇ ਮੁਲਾਕਾਤ ਕੀਤੀ ਆ ਮੁਹੰਮਦ ਸਾਹਿਬ ਤੁਹਾਡਾ ਜਗਮਣੀ ਤੋਂ ਸਵਾਗਤ ਹੈ अच्छा एक तो पहला ये डिसीजन जड़ा है अंतरिम कमेटी ने लिया आया ਤੁਸੀਂ ਇਸ ਨੂੰ ਕਿੱਦਾਂ ਦੇਖਦੇ ਹੋ ਕਿਉਂਕਿ ਬਹੁਤੇ ਅਕਾਲੀ ਵੀ ਇਹਦਾ ਵਿਰੋਧ ਕਰਨ ਰਹੇ ਨੇ ਉਹ ਕਹਿੰਦੇ ਵੀ ਇਹ ਸਹੀ ਗੱਲ ਨਹੀਂ ਹੈਗੀ ਤੁਹਾਡਾ ਟੇਕ ਕੀ ਆ ਦਿੱਤੇ ਦੇਖੋ ਮੈਂ ਜਥੇਦਾਰ ਸਾਹਿਬ ਨੂੰ ਮਿਲਿਆ ਔਰ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਸਾਡੀਆਂ ਸਰਮੌਰ ਸੰਸਥਾਵਾਂ ਜਿਹੜੀਆਂ ਨੇ ਉਹ ਇਸ ਵੇਲੇ ਲੀਡਰਲੈਸ ਹੋਈਆਂ ਪਈਆਂ ਨੇ ਤਿੰਨ ਮੁੱਖ ਸੰਸਥਾਵਾਂ ਨੇ ਸ੍ਰੀ ਹਕਾਲਤਖਬ ਜਿਹੜੀ ਸਾਡੀ ਕੌਮ ਦੀ ਸੁਪਰੀਮ ਅਥਾਰਟੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਾਡੇ ਗੁਰਦੁਆਰੇ ਸਹਿਬਾਨਾਂ ਦਾ ਪ੍ਰਬੰਧ ਚਲਾਉਂਦੀ ਏ ਔਰ ਸਿੱਖ ਕੌਮ ਦੀ ਧਾਰਨਾ ਬਾਈ ਕਰਦੀ ਏ ਸ਼੍ਰੋਮਣੀ ਅਕਾਲੀ ਦਲ ਦੀ ਸਾਡੀ ਰਾਜਨੀਤਿਕ ਖੇਤਰੀ ਪਾਰਟੀ ਇਸ ਵੇਲੇ ਤਿੰਨ ਸੰਸਥਾਵਾਂ ਦੇ ਮੁਖੀ ਜਿਹੜੇ ਆ ਉਹ ਅਸਤੀਫਾ ਦੇ ਕੇ ਜਾਂ ਹਟਾਏ ਗਏ ਨੇ ਉਹ ਘਰਾਂ 'ਚ ਬੈਠੇ ਨੇ ਤੇ ਕੌਮ ਦੀ ਅਗਵਾਈ ਕੌਣ ਕਰੇਗਾ ਇਸ ਲਈ ਮੈਂ ਜ세ਦਰ ਸਾਹਿਬ ਨੂੰ ਬੇਨਤੀ ਕੀਤੀ ਉਹਨਾਂ ਨੇ ਬੇਨਤੀ ਨੂੰ ਬੜਾ ਇੱਕ ਪੋਜ਼ਿਟਿਵ ਰਿਸਪਾਂਸ ਦਿੱਤਾ ਤੇ ਬੇਨੂੰ ਆਸ ਤੇ ਉਸੇ ਆਸ ਦੀ ਕਿਰਨ ਦੇ ਵਿੱਚ ਹੀ ਮੈਂ ਗੱਲ ਕਹੀ ਏ ਕਿ ਸਾਰਾ ਕੁਝ ਠੀਕ ਕਰਨ ਲਈ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਦੀ ਬਹੁਤ ਵੱਡੀ ਲੋੜ ਹੈ ਜਥੇਦਾਰ ਸਾਹਿਬ ਨਾਲ ਤੁਹਾਡੀ ਗੱਲ ਹੋਈ ਹੈ ਗਿਆਨੀ ਰਗਬੀਰ ਸਿੰਘ ਹੁਣਾ ਦੇ ਨਾਲ ਉਹ ਉਹਨਾਂ ਦਾ ਕੀ ਰਿਐਕਸ਼ਨ ਆ ਉਹ ਕੀ ਕਹਿੰਦੇ ਆ ਜਦੋਂ ਤੁਸੀਂ ਗੱਲ ਕੀਤੀ ਹੈ ਜਥੇਦਾਰ ਸਾਹਿਬ ਇਹ ਗੱਲ ਕਹਿੰਦੇ ਆ ਕਿ ਪੰਥ ਦੀ ਚੜ੍ਹਦੀ ਕਲਾ ਵਾਸਤੇ ਤੇ ਸਾਨੂੰ ਇੱਕਜੁੱਟ ਹੋਣਾ ਚਾਹੀਦਾ ਤੇ ਅਸੀਂ 2 ਦਸੰਬਰ ਨੂੰ ਵੀ ਇਹ ਗੱਲ ਕਹੀ ਸੀ ਪੰਜ ਸਿੰਘ ਸਹਿਬਾਨ ਨੇ ਕਿ ਸਾਨੂੰ ਜਿਹੜੇ ਚੁੱਲ੍ਹੇ ਆ ਉਹ ਸਮੇਟਨੇ ਚਾਹੀਦੇ ਆ ਉਹਨਾਂ ਦਾ ਭਾਵ ਸੀ ਕਿ ਉਹ ਅਲੱਗ-ਅਲੱਗ ਜਿਹੜੇ ਧੜੇ ਬਣੇ ਹੋਏ ਆ ਉਹਨਾਂ ਨੂੰ ਇੱਕਜੁੱਟ ਕਰਨ ਦੀ ਲੋੜ ਹੈਗੀ ਤੇ ਨਵਾਂ ਹੁਣ ਇੱਥੇ ਹੋਰ ਹੋ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਪਾਟੋ-ਤਾੜ ਦਾ ਜਿਹੜਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨੂੰ ਵਿਰਾਮ ਲੱਗਣਾ ਚਾਹੀਦਾ ਬਿਕਰਮਜੀਤਿਆ ਵੀ ਉਹਨਾਂ ਦੇ ਹੱਕ 'ਚ ਆਏ ਆ ਪਰ ਤੁਹਾਨੂੰ ਲੱਗਦਾ ਵੀ ਵਾਕਈ ਸਿੱਖ ਨਹੀਂ ਜਾਂਉਂਦੇ ਵੀ ਜੇਕਰ ਕਿਸੇ ਜਥੇਦਾਰ ਸਾਹਿਬ ਨੂੰ ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹਟਾਉਣਾ ਆ ਤੇ ਉਹਦਾ ਕੋਈ ਇੱਕ ਤਰੀਕਾ ਹੋਣਾ ਚਾਹੀਦਾ ਐਵੇਂ ਇਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ ਦੇਖੋ ਜੋ ਬਿਕਰਮ ਮਜੀਠੀਆ ਨੇ ਕਿਹਾ ਉਹਦਾ ਜਵਾਬ ਤਾਂ ਉਹ ਹੀ ਦੇ ਸਕਦੇ ਆ ਜੋ ਮੈਂ ਮਿਲ ਕੇ ਆਇਆ ਮੈਂ ਤਾਂ ਉਹਦੇ ਵਿੱਚ ਬੇਨਤੀ ਕਰਕੇ ਆਇਆ ਜਥੇਦਾਰ ਸਾਹਿਬ ਨੂੰ ਔਰ ਉਹਨਾਂ ਨੇ ਉਸ ਨੂੰ ਇੱਕ ਸਲਾਘਾਯੋਗ ਕਦਮ ਦੱਸਿਆ ਜੀ ਬਹੁਤ ਬਹੁਤ ਸ਼ੁਕਰੀਆ ਕਰਨੈਲ ਜੀ ਸਾਡੇ ਨਾਲ ਗੱਲਬਾਤ ਕਰਨ ਲਈ ਧੰਨਵਾਦ ਹੁਣ ਹਾਲ ਮੇਰੇ ਨਾਲ ਕਰਨੈਲ ਸਿੰਘ ਪੀਰ ਮੁਹੰਮਦ ਹੈ ਜਿਨ੍ਹਾਂ ਦਾ ਬਿਆਨ ਜਥੇਦਾਰ ਸਾਹਿਬ ਨੂੰ ਲੈ ਕੇ ਜੜਾ ਆ ਹੁਣ ਆਉਣਾ ਸ਼ੁਰੂ ਹੋਇਆ ਕਿਉਂਕਿ ਉਹਨਾਂ ਨੇ ਮੁਲਾਕਾਤ ਕੀਤੀ ਆ ਮੁਹੰਮਦ ਸਾਹਿਬ ਤੁਹਾਡਾ ਜਗਮਣੀ ਚ ਸਵਾਗਤ ਹੈ अच्छा एक तो पहला ये डिसीजन जड़ा है अंतरिम कमेटी ने लिया आया ਤੁਸੀਂ ਇਸ ਨੂੰ ਕਿੱਦਾ ਦੇਖਦੇ ਹੋ ਕਿਉਂਕਿ ਬਹੁਤੇ ਅਕਾਲੀ ਵੀ ਇਹਦਾ ਵਿਰੋਧ ਕਰਨ ਰਹੇ ਨੇ ਉਹ ਕਹਿੰਦੇ ਵੀ ਇਹ ਸਹੀ ਗੱਲ ਨਹੀਂ ਹੈਗੀ ਤੁਹਾਡਾ ਟੇਕ ਕੀ ਆ ਦਿੱਤੇ ਦੇਖੋ ਮੈਂ ਜਥੇਦਪ ਸਿੰਘ ਸਾਬ ਨੂੰ ਮਿਲਿਆ ਔਰ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਸਾਡੀਆਂ ਸਰਮੌਰ ਸੰਸਥਾਵਾਂ ਜਿਹੜੀਆਂ ਨੇ ਉਹ ਇਸ ਵੇਲੇ ਲੀਡਰਲੈਸ ਹੋਈਆਂ ਪਈਆਂ ਨੇ ਤਿੰਨ ਮੁੱਖ ਸੰਸਥਾਵਾਂ ਨੇ ਸ੍ਰੀ ਹਕਾਲਤਖਬ ਜਿਹੜੀ ਸਾਡੀ ਕੌਮ ਦੀ ਸੁਪਰੀਮ ਅਥਾਰਟੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਜਿਹੜੀ ਸਾਡੇ ਗੁਰਦੁਆਰੇ ਸਹਬਾਨਾਂ ਦਾ ਪ੍ਰਬੰਧ ਚਲਾਉਂਦੀ ਏ ਔਰ ਸਿੱਖ ਕੌਮ ਦੀ ਧਾਰਨਾ ਬਾਈ ਕਰਦੀ ਏ ਸ਼੍ਰੋਮਣੀ ਅਕਾਲੀ ਦਲ ਇਹ ਸਾਡੀ ਰਾਜਨੀਤਿਕ ਖੇਤਰੀ ਪਾਰਟੀ ਇਸ ਵੇਲੇ ਤਿੰਨਾ ਸੰਸਥਾਵਾਂ ਦੇ ਮੁਖੀ ਜਿਹੜੇ ਆ ਉਹ ਅਸਤੀਫਾ ਦੇ ਕੇ ਜਾਂ ਹਟਾਏ ਗਏ ਨੇ ਉਹ ਘਰਾਂ 'ਚ ਬੈਠੇ ਨੇ ਤੇ ਕੌਮ ਦੀ ਅਗਵਾਈ ਕੌਣ ਕਰੇਗਾ ਇਸ ਲਈ ਮੈਂ ਜ세ਦਰ ਸਾਹਿਬ ਨੂੰ ਬੇਨਤੀ ਕੀਤੀ ਉਹਨਾਂ ਨੇ ਬੇਨਤੀ ਨੂੰ ਬੜਾ ਇੱਕ ਪੋਜ਼ਿਟਿਵ ਰਿਸਪੌਂਸ ਦਿੱਤਾ ਤੇ ਮੈਨੂੰ ਆਸ 'ਚ ਉਸੇ ਆਸ ਦੀ ਕਿਰਨ ਦੇ ਵਿੱਚ ਹੀ ਮੈਂ ਗੱਲ ਕਹੀ ਏ ਕਿ ਸਾਰਾ ਕੁਝ ਠੀਕ ਕਰਨ ਲਈ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਦੀ ਬਹੁਤ ਵੱਡੀ ਲੋੜ ਹੈ ਜਥੇਦਾਰ ਸਾਹਿਬ ਨਾਲ ਤੁਹਾਡੀ ਗੱਲ ਹੋਈ ਹੈ ਗਿਆਨੀ ਰਗਬੀਰ ਸਿੰਘ ਹੁਣਾਂ ਦੇ ਨਾਲ ਉਹ ਉਹਨਾਂ ਦਾ ਕੀ ਰਿਐਕਸ਼ਨ ਆ ਉਹ ਕੀ ਕਹਿੰਦੇ ਆ ਜਦੋਂ ਤੁਸੀਂ ਗੱਲ ਕੀਤੀ ਹੈ ਜਥੇਦਾਰ ਸਾਹਿਬ ਇਹ ਗੱਲ ਕਹਿੰਦੇ ਆ ਕਿ ਪੰਥ ਦੀ ਚੜ੍ਹਦੀ ਕਲਾ ਵਾਸਤੇ ਤੇ ਸਾਨੂੰ ਇੱਕਜੁੱਟ ਹੋਣਾ ਚਾਹੀਦਾ ਤੇ ਅਸੀਂ 2 ਦਸੰਬਰ ਨੂੰ ਵੀ ਇਹ ਗੱਲ ਕਹੀ ਸੀ ਪੰਜ ਸਿੰਘ ਸਹਿਬਾਨ ਨੇ ਕਿ ਸਾਨੂੰ ਜਿਹੜੇ ਚੁੱਲ੍ਹੇ ਆ ਉਹ ਸਮੇਟਨੇ ਚਾਹੀਦੇ ਆ ਉਹਨਾਂ ਦਾ ਭਾਵ ਸੀ ਕਿ ਉਹ ਅਲੱਗ-ਅਲੱਗ ਜਿਹੜੇ ਧੜੇ ਬਣੇ ਹੋਏ ਆ ਉਹਨਾਂ ਨੂੰ ਇੱਕਜੁੱਟ ਕਰਨ ਦੀ ਲੋੜ ਹੈਗੀ ਤੇ ਨਵਾਂ ਹੁਣ ਇੱਥੇ ਹੋਰ ਹੋ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਪਟੋਤਾਰ ਦਾ ਜਿਹੜਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨੂੰ ਵਿਰਾਮ ਲੱਗਣਾ ਚਾਹੀਦਾ ਬਿਕਰਮਾ ਜੀਟਿਆ ਵੀ ਉਹਨਾਂ ਦੇ ਹੱਕ 'ਚ ਆਏ ਆ ਪਰ ਤੁਹਾਨੂੰ ਲੱਗਦਾ ਵੀ ਵਾਕਈ ਸਿੱਖ ਨਹੀਂ ਜਾਂਉਂਦੇ ਵੀ ਜੇਕਰ ਕਿਸੇ ਜਥੇਦਾਰ ਸਾਹਿਬ ਨੂੰ ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹਟਾਉਣਾ ਆ ਤੇ ਉਹਦਾ ਕੋਈ ਇੱਕ ਤਰੀਕਾ ਹੋਣਾ ਚਾਹੀਦਾ ਐਵੇਂ ਇਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ ਦੇਖੋ ਜੋ ਬਿਕਰਮ ਮਜੀਠੀਆ ਨੇ ਕਿਹਾ ਉਹਦਾ ਜਵਾਬ ਤਾਂ ਉਹ ਹੀ ਦੇ ਸਕਦੇ ਆ ਜੋ ਮੈਂ ਮਿਲ ਕੇ ਆਇਆ ਮੈਂ ਤਾਂ ਉਹਦੇ ਵਿੱਚ ਬੇਨਤੀ ਕਰਕੇ ਆਇਆ ਜਥੇਦਾਰ ਸਾਹਿਬ ਨੂੰ ਔਰ ਉਹਨਾਂ ਨੇ ਉਸ ਨੂੰ ਇੱਕ ਸਲਾਘਾਯੋਗ ਕਦਮ ਦੱਸਿਆ ਜੀ ਬਹੁਤ ਬਹੁਤ ਸ਼ੁਕਰੀਆ ਕਰਨੈਲ ਜੀ ਸਾਡੇ ਨਾਲ ਗੱਲਬਾਤ ਕਰਨ ਲਈ ਧੰਨਵਾਦ ਜੀ ਹਾਲ ਮੇਰੇ ਨਾਲ ਕਰਨੈਲ ਸਿੰਘ ਪੀਰ ਮੁਹੰਮਦ ਹੈ ਜਿਨ੍ਹਾਂ ਦਾ ਬਿਆਨ ਜਥੇਦਾਰ ਸਾਹਿਬ ਨੂੰ ਲੈ ਕੇ ਜੜਾ ਆ ਹੁਣ ਆਉਣਾ ਸ਼ੁਰੂ ਹੋਇਆ ਕਿਉਂਕਿ ਉਹਨਾਂ ਨੇ ਮੁਲਾਕਾਤ ਕੀਤੀ ਆ ਮੁਹੰਮਦ ਸਾਹਿਬ ਤੁਹਾਡਾ ਜਗਮਣੀ ਚ ਸਵਾਗਤ ਹੈ ਅੱਛਾ ਇੱਕ ਤਾਂ ਪਹਿਲਾ ਇਹ ਡਿਸੀਜਨ ਜਿਹੜਾ ਹੈ ਅੰਤਰੀਮ ਕਮੇਟੀ ਨੇ ਲਿਆ ਆ ਤੁਸੀਂ ਇਸ ਨੂੰ ਕਿੱਦਾਂ ਦੇਖਦੇ ਹੋ ਕਿਉਂਕਿ ਬਹੁਤੇ ਅਕਾਲੀ ਵੀ ਇਹਦਾ ਵਿਰੋਧ ਕਰਨ ਰਹੇ ਨੇ ਉਹ ਕਹਿੰਦੇ ਵੀ ਇਹ ਸਹੀ ਗੱਲ ਨਹੀਂ ਹੈਗੀ ਤੁਹਾਡਾ ਟੇਕ ਕੀ ਆ ਦਿੱਤੇ ਦੇਖੋ ਮੈਂ ਜਥੇਦਪ ਸਿੰਘ ਸਾਬ ਨੂੰ ਮਿਲਿਆ ਔਰ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਸਾਡੀਆਂ ਸਰਮੌਰ ਸੰਸਥਾਵਾਂ ਜਿਹੜੀਆਂ ਨੇ ਉਹ ਇਸ ਵੇਲੇ ਲੀਡਰਲੈਸ ਹੋਈਆਂ ਪਈਆਂ ਨੇ ਤਿੰਨ ਮੁੱਖ ਸੰਸਥਾਵਾਂ ਨੇ ਸ੍ਰੀ ਹਕਾਲਤਖਬ ਜਿਹੜੀ ਸਾਡੀ ਕੌਮ ਦੀ ਸੁਪਰੀਮ ਅਥਾਰਟੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਾਡੇ ਗੁਰਦੁਆਰੇ ਸਹਬਾਨਾਂ ਦਾ ਪ੍ਰਬੰਧ ਚਲਾਉਂਦੀ ਏ ਔਰ ਸਿੱਖ ਕੌਮ ਦੀ ਧਾਰਨਾ ਬਾਈ ਕਰਦੀ ਏ ਸ਼੍ਰੋਮਣੀ ਅਕਾਲੀ ਦਲ ਇਹ ਸਾਡੀ ਰਾਜਨੀਤਿਕ ਖੇਤਰੀ ਪਾਰਟੀ ਇਸ ਵੇਲੇ ਤਿੰਨ ਸੰਤਾਵਾਂ ਦੇ ਮੁਖੀ ਜਿਹੜੇ ਆ ਉਹ ਅਸਤੀਫਾ ਦੇ ਕੇ ਜਾਂ ਹਟਾਏ ਗਏ ਨੇ ਉਹ ਘਰਾਂ 'ਚ ਬੈਠੇ ਨੇ ਤੇ ਕੌਮ ਦੀ ਅਗਵਾਈ ਕੌਣ ਕਰੇਗਾ ਇਸ ਲਈ ਮੈਂ ਜ태ਦਰ ਸਾਹਿਬ ਨੂੰ ਬੇਨਤੀ ਕੀਤੀ ਉਹਨਾਂ ਨੇ ਬੇਨਤੀ ਨੂੰ ਬੜਾ ਇੱਕ ਪੋਜ਼ਿਟਿਵ ਰਿਸਪਾਂਸ ਦਿੱਤਾ ਤੇ ਇਹਨੂੰ ਆਸ ਤੇ ਉਸੇ ਆਸ ਦੀ ਕਿਰਨ ਦੇ ਵਿੱਚ ਹੀ ਮੈਂ ਗੱਲ ਕਹੀ ਹੈ ਕਿ ਸਾਰਾ ਕੁਝ ਠੀਕ ਕਰਨ ਲਈ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਦੀ ਬਹੁਤ ਵੱਡੀ ਲੋੜ ਹੈ ਜੱਤੀਦਾਰ ਸਾਹਿਬ ਨਾਲ ਤੁਹਾਡੀ ਗੱਲ ਹੋਈ ਹੈ ਗਿਆਨੀ ਰਗਬੀਤ ਸਿੰਘ ਹੁਣਾਂ ਦੇ ਨਾਲ ਉਹ ਉਹਨਾਂ ਦਾ ਕੀ ਰਿਐਕਸ਼ਨ ਆ ਉਹ ਕੀ ਕਹਿੰਦੇ ਆ ਜਦੋਂ ਤੁਸੀਂ ਗੱਲ ਕੀਤੀ ਹੈ ਜੱਤੀਦਾਰ ਸਾਹਿਬ ਇਹ ਗੱਲ ਕਹਿੰਦੇ ਆ ਕਿ ਪੰਥ ਦੀ ਚੜ੍ਹਦੀ ਕਲਾ ਵਾਸਤੇ ਤੇ ਸਾਨੂੰ ਇਕਜੁੱਟ ਹੋਣਾ ਚਾਹੀਦਾ ਤੇ ਅਸੀਂ 2 ਦਸੰਬਰ ਨੂੰ ਵੀ ਇਹ ਗੱਲ ਕਹੀ ਸੀ ਪੰਜ ਸਿੰਘ ਸਹਿਬਾਨ ਨੇ ਕਿ ਸਾਨੂੰ ਜਿਹੜੇ ਚੁੱਲ੍ਹੇ ਆ ਉਹ ਸਮਿਟਨੇ ਚਾਹੀਦੇ ਆ ਉਹਨਾਂ ਦਾ ਭਾਵ ਸੀ ਕਿ ਅਲੱਗ-ਅਲੱਗ ਜਿਹੜੇ ਧੜੇ ਬਣੇ ਹੋਏ ਆ ਉਹਨਾਂ ਨੂੰ ਇਕਜੁੱਟ ਕਰਨ ਦੀ ਲੋੜ ਹੈਗੀ ਏ ਤੇ ਨਵਾਂ ਹੁਣ ਇੱਥੇ ਹੋਰ ਹੋ ਰਿਹਾ ਕਿ ਸ਼੍ਰੋਮਣੀ ਕਾਲੀਕਾਲ ਦੇ ਅੰਦਰ ਪਾਟੋ ਧਾੜ ਦਾ ਜਿਹੜਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨੂੰ ਵਿਰਾਮ ਲੱਗਣਾ ਚਾਹੀਦਾ ਬਿਕਰਮਜੀਤਿਆ ਵੀ ਉਹਨਾਂ ਦੇ ਹੱਕ 'ਚ ਆਏ ਆ ਪਰ ਤੁਹਾਨੂੰ ਲੱਗਦਾ ਵੀ ਵਾਕਈ ਸਿੱਖ ਨਹੀਂ ਜਾਂਉਂਦੇ ਵੀ ਜੇਕਰ ਕਿਸੇ ਜਥੇਦਾਰ ਸਾਹਿਬ ਨੂੰ ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹਟਾਉਣਾ ਆ ਤੇ ਉਹਦਾ ਕੋਈ ਇੱਕ ਤਰੀਕਾ ਹੋਣਾ ਚਾਹੀਦਾ ਐਵੇਂ ਇਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ ਦੇਖੋ ਜੋ ਬਿਕਰਮ ਮਜੀਠੀਆ ਨੇ ਕਿਹਾ ਉਹਦਾ ਜਵਾਬ ਤਾਂ ਉਹ ਹੀ ਦੇ ਸਕਦੇ ਆ ਜੋ ਮੈਂ ਮਿਲ ਕੇ ਆਇਆ ਮੈਂ ਤਾਂ ਉਹਦੇ ਵਿੱਚ ਬੇਨਤੀ ਕਰਕੇ ਆਇਆ ਜਥੇਦਾਰ ਸਾਹਿਬ ਨੂੰ ਔਰ ਉਹਨਾਂ ਨੇ ਉਸ ਨੂੰ ਇੱਕ ਸਲਾਘਾਯੋਗ ਕਦਮ ਦੱਸਿਆ ਜੀ ਬਹੁਤ ਬਹੁਤ ਸ਼ੁਕਰੀਆ ਕਰਨੈਲ ਜੀ ਸਾਡੇ ਨਾਲ ਗੱਲਬਾਤ ਕਰਨ ਲਈ ਧੰਨਵਾਦ ਹੁਣ ਮੇਰੇ ਨਾਲ ਕਰਨੈਲ ਸਿੰਘ ਪੀਰ ਮੁਹੰਮਦ ਹੈ ਜਿਨ੍ਹਾਂ ਦਾ ਬਿਆਨ ਜਥੇਦਾਰ ਸਾਹਿਬ ਨੂੰ ਲੈ ਕੇ ਜੜਾ ਆ ਹੁਣ ਆਉਣਾ ਸ਼ੁਰੂ ਹੋਇਆ ਕਿਉਂਕਿ ਉਹਨਾਂ ਨੇ ਮੁਲਾਕਾਤ ਕੀਤੀ ਆ ਮੁਹੰਮਦ ਸਾਹਿਬ ਤੁਹਾਡਾ ਜਗਮਣੀ ਚ ਸਵਾਗਤ ਹੈ अच्छा एक तो पहला ये डिसीजन जड़ा है अंतरिम कमेटी ने लिया आया ਤੁਸੀਂ ਇਸ ਨੂੰ ਕਿੱਦਾਂ ਦੇਖਦੇ ਹੋ ਕਿਉਂਕਿ ਬਹੁਤੇ ਅਕਾਲੀ ਵੀ ਇਹਦਾ ਵਿਰੋਧ ਕਰਨ ਰਹੇ ਨੇ ਉਹ ਕਹਿੰਦੇ ਵੀ ਇਹ ਸਹੀ ਗੱਲ ਨਹੀਂ ਹੈਗੀ ਤੁਹਾਡਾ ਟੇਕ ਕੀ ਆ ਦਿੱਤੇ ਦੇਖੋ ਮੈਂ ਜ세ਦਬ ਸਾਹਿਬ ਨੂੰ ਮਿਲਿਆ ਔਰ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਸਾਡੀਆਂ ਸਰਮੌਰ ਸੰਸਥਾਵਾਂ ਜਿਹੜੀਆਂ ਨੇ ਉਹ ਇਸ ਵੇਲੇ ਲੀਡਰਲੈਸ ਹੋਈਆਂ ਪਈਆਂ ਨੇ ਤਿੰਨ ਮੁੱਖ ਸੰਸਥਾਵਾਂ ਨੇ ਸ੍ਰੀ ਕਾਲਪਤਖਬ ਜਿਹੜੀ ਸਾਡੀ ਕੌਮ ਦੀ ਸੁਪਰੀਮ ਅਥਾਰਟੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਾਡੇ ਗੁਰਦੁਆਰੇ ਸਹਬਾਨਾਂ ਦਾ ਪ੍ਰਬੰਧ ਚਲਾਉਂਦੀ ਏ ਔਰ ਸਿੱਖ ਕੌਮ ਦੀ ਧਾਰਨਾ ਬਾਈ ਕਰਦੀ ਏ ਸ਼੍ਰੋਮਣੀ ਅਕਾਲੀ ਦਲ ਇਹ ਸਾਡੀ ਰਾਜਨੀਤਿਕ ਖੇਤਰੀ ਪਾਰਟੀ ਇਸ ਵੇਲੇ ਤਿੰਨਾ ਸੰਸਤਾਵਾਂ ਦੇ ਮੁਖੀ ਜਿਹੜੇ ਆ ਉਹ ਅਸਤੀਫਾ ਦੇ ਕੇ ਜਾਂ ਹਟਾਏ ਗਏ ਨੇ ਉਹ ਘਰਾਂ 'ਚ ਬੈਠੇ ਨੇ ਤੇ ਕੌਮ ਦੀ ਅਗਵਾਈ ਕੌਣ ਕਰੇਗਾ ਇਸ ਲਈ ਮੈਂ ਜ태ਦਰ ਸਾਹਿਬ ਨੂੰ ਬੇਨਤੀ ਕੀਤੀ ਉਹਨਾਂ ਨੇ ਬੇਨਤੀ ਨੂੰ ਬੜਾ ਇੱਕ ਪੋਜ਼ਿਟਿਵ ਰਿਸਪਾਂਸ ਦਿੱਤਾ ਤੇ ਮੈਨੂੰ ਆਸ 'ਚ ਉਸੇ ਆਸ ਦੀ ਕਿਰਨ ਦੇ ਵਿੱਚ ਹੀ ਮੈਂ ਗੱਲ ਕਹੀ ਹੈ ਕਿ ਸਾਰਾ ਕੁਝ ਠੀਕ ਕਰਨ ਲਈ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਦੀ ਬਹੁਤ ਵੱਡੀ ਲੋੜ ਹੈ ਜੱਤੀਦਾਰ ਸਾਹਿਬ ਨਾਲ ਤੁਹਾਡੀ ਗੱਲ ਹੋਈ ਹੈ ਗਿਆਨੀ ਰਗਬੀਰ ਸਿੰਘ ਹੁਣਾਂ ਦੇ ਨਾਲ ਉਹ ਉਹਨਾਂ ਦਾ ਕੀ ਰਿਐਕਸ਼ਨ ਆ ਉਹ ਕੀ ਕਹਿੰਦੇ ਆ ਜਦੋਂ ਤੁਸੀਂ ਗੱਲ ਕੀਤੀ ਹੈ ਜੱਤੀਦਾਰ ਸਾਹਿਬ ਇਹ ਗੱਲ ਕਹਿੰਦੇ ਆ ਕਿ ਪੰਥ ਦੀ ਚੜ੍ਹਦੀ ਕਲਾ ਵਾਸਤੇ ਤੇ ਸਾਨੂੰ ਇਕਜੁੱਟ ਹੋਣਾ ਚਾਹੀਦਾ ਤੇ ਅਸੀਂ 2 ਦਸੰਬਰ ਨੂੰ ਵੀ ਇਹ ਗੱਲ ਕਹੀ ਸੀ ਪੰਜ ਸਿੰਘ ਸਹਿਬਾਨ ਨੇ ਕਿ ਸਾਨੂੰ ਜਿਹੜੇ ਚੁੱਲ੍ਹੇ ਆ ਉਹ ਸਮਿਟਨੇ ਚਾਹੀਦੇ ਆ ਉਹਨਾਂ ਦਾ ਭਾਵ ਸੀ ਕਿ ਅਲੱਗ-ਅਲੱਗ ਜਿਹੜੇ ਧੜੇ ਬਣੇ ਹੋਏ ਆ ਉਹਨਾਂ ਨੂੰ ਇੱਕਜੁੱਟ ਕਰਨ ਦੀ ਲੋੜ ਹੈਗੀ ਏ ਤੇ ਨਵਾਂ ਹੁਣ ਇੱਥੇ ਹੋਰ ਹੋ ਰਿਹਾ ਕਿ ਸ਼੍ਰੋਮਣੀ ਕਾਲੀਕਲ ਦੇ ਅੰਦਰ ਪਾਟੋ ਧਾੜ ਦਾ ਜਿਹੜਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨੂੰ ਵਿਰਾਮ ਲੱਗਣਾ ਚਾਹੀਦਾ ਬਿਕਰਮਜੀਤਿਆ ਵੀ ਉਹਨਾਂ ਦੇ ਹੱਕ 'ਚ ਆਏ ਆ ਪਰ ਤੁਹਾਨੂੰ ਲੱਗਦਾ ਵੀ ਵਾਕਈ ਸਿੱਖ ਨਹੀਂ ਜਾਂਉਂਦੇ ਵੀ ਜੇਕਰ ਕਿਸੇ ਜਥੇਦਾਰ ਸਾਹਿਬ ਨੂੰ ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹਟਾਉਣਾ ਆ ਤੇ ਉਹਦਾ ਕੋਈ ਇੱਕ ਤਰੀਕਾ ਹੋਣਾ ਚਾਹੀਦਾ ਐਵੇਂ ਇਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ ਦੇਖੋ ਜੋ ਬਿਕਰਮ ਮਜੀਠੀਆ ਨੇ ਕਿਹਾ ਉਹਦਾ ਜਵਾਬ ਤਾਂ ਉਹ ਹੀ ਦੇ ਸਕਦੇ ਆ ਜੋ ਮੈਂ ਮਿਲ ਕੇ ਆਇਆ ਮੈਂ ਤਾਂ ਉਹਦੇ ਵਿੱਚ ਬੇਨਤੀ ਕਰਕੇ ਆਇਆ ਜਥੇਦਾਰ ਸਾਹਿਬ ਨੂੰ ਔਰ ਉਹਨਾਂ ਨੇ ਉਸ ਨੂੰ ਇੱਕ ਸਲਾਘਾ ਜੋ ਕਦਮ ਦੱਸਿਆ ਜੀ ਬਹੁਤ ਬਹੁਤ ਸ਼ੁਕਰੀਆ ਕਰਨੈਲ ਜੀ ਸਾਡੇ ਨਾਲ ਗੱਲਬਾਤ ਕਰਨ ਲਈ ਧੰਨਵਾਦ ਜੀ ਹਾਲ ਮੇਰੇ ਨਾਲ ਕਰਨੈਲ ਸਿੰਘ ਪੀਰ ਮੁਹੰਮਦ ਹੈ ਜਿਨ੍ਹਾਂ ਦਾ ਬਿਆਨ ਜਥੇਦਾਰ ਸਾਹਿਬ ਨੂੰ ਲੈ ਕੇ ਜੜਾ ਆ ਹੁਣ ਆਉਣਾ ਸ਼ੁਰੂ ਹੋਇਆ ਕਿਉਂਕਿ ਉਹਨਾਂ ਨੇ ਮੁਲਾਕਾਤ ਕੀਤੀ ਆ ਮੁਹੰਮਦ ਸਾਹਿਬ ਤੁਹਾਡਾ ਜਗਮਣੀ ਤੋਂ ਸਵਾਗਤ ਹੈ अच्छा एक तो पहला ये डिसीजन जड़ा है अंतरिम कमेटी ने लिया आया ਤੁਸੀਂ ਇਸ ਨੂੰ ਕਿੱਦਾਂ ਦੇਖਦੇ ਹੋ ਕਿਉਂਕਿ ਬਹੁਤੇ ਅਕਾਲੀ ਵੀ ਇਹਦਾ ਵਿਰੋਧ ਕਰਨ ਰਹੇ ਨੇ ਉਹ ਕਹਿੰਦੇ ਵੀ ਇਹ ਸਹੀ ਗੱਲ ਨਹੀਂ ਹੈਗੀ ਤੁਹਾਡਾ ਟੇਕ ਹੀ ਆ ਦਿੱਤੇ ਦੇਖੋ ਮੈਂ ਜਥੇਦਾਰ ਸਾਹਿਬ ਨੂੰ ਮਿਲਿਆ ਔਰ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਸਾਡੀਆਂ ਸਰਮੌਰ ਸੰਸਥਾਵਾਂ ਜਿਹੜੀਆਂ ਨੇ ਉਹ ਇਸ ਵੇਲੇ ਲੀਡਰਲੈਸ ਹੋਈਆਂ ਪਈਆਂ ਨੇ ਤਿੰਨ ਮੁੱਖ ਸੰਸਥਾਵਾਂ ਨੇ ਸ੍ਰੀ ਹਕਾਲਤਖਬ ਜਿਹੜੀ ਸਾਡੀ ਕੌਮ ਦੀ ਸੁਪਰੀਮ ਅਥਾਰਟੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਾਡੇ ਗੁਰਦੁਆਰੇ ਸਹਬਾਨਾਂ ਦਾ ਪ੍ਰਬੰਧ ਚਲਾਉਂਦੀ ਏ ਔਰ ਸਿੱਖ ਕੌਮ ਦੀ ਧਾਰਨਾ ਬਾਈ ਕਰਦੀ ਏ ਸ਼੍ਰੋਮਣੀ ਅਕਾਲੀ ਦਲ ਦੀ ਸਾਡੀ ਰਾਜਨੀਤਿਕ ਖੇਤਰੀ ਪਾਰਟੀ ਇਸ ਵੇਲੇ ਤਿੰਨ ਸੰਸਥਾਵਾਂ ਦੇ ਮੁਖੀ ਜਿਹੜੇ ਆ ਉਹ ਅਸਤੀਫਾ ਦੇ ਕੇ ਜਾਂ ਹਟਾਏ ਗਏ ਨੇ ਉਹ ਘਰਾਂ 'ਚ ਬੈਠੇ ਨੇ ਤੇ ਕੌਮ ਦੀ ਅਗਵਾਈ ਕੌਣ ਕਰੇਗਾ ਇਸ ਲਈ ਮੈਂ ਜ세ਦਰ ਸਾਹਿਬ ਨੂੰ ਬੇਨਤੀ ਕੀਤੀ ਉਹਨਾਂ ਨੇ ਬੇਨਤੀ ਨੂੰ ਬੜਾ ਇੱਕ ਪੋਜ਼ਿਟਿਵ ਰਿਸਪਾਂਸ ਦਿੱਤਾ ਦੇ ਬੇਨੂੰ ਆਸੇ ਉਸੇ ਆਸ ਦੀ ਕਿਰਨ ਦੇ ਵਿੱਚ ਹੀ ਮੈਂ ਗੱਲ ਕਹੀ ਏ ਕਿ ਸਾਰਾ ਕੁਝ ਠੀਕ ਕਰਨ ਲਈ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਦੀ ਬਹੁਤ ਵੱਡੀ ਲੋੜ ਹੈ ਜਥੇਦਾਰ ਸਾਹਿਬ ਨਾਲ ਤੁਹਾਡੀ ਗੱਲ ਹੋਈ ਹੈ ਗਿਆਨੀ ਰਗਬੀਰ ਸਿੰਘ ਹੁਣਾਂ ਦੇ ਨਾਲ ਉਹ ਉਹਨਾਂ ਦਾ ਕੀ ਰਿਐਕਸ਼ਨ ਆ ਉਹ ਕੀ ਕਹਿੰਦੇ ਆ ਜਦੋਂ ਤੁਸੀਂ ਗੱਲ ਕੀਤੀ ਹੈ ਜਥੇਦਾਰ ਸਾਹਿਬ ਇਹ ਗੱਲ ਕਹਿੰਦੇ ਆ ਕਿ ਪੰਥ ਦੀ ਚੜ੍ਹਦੀ ਕਲਾ ਵਾਸਤੇ ਤੇ ਸਾਨੂੰ ਇੱਕਜੁੱਟ ਹੋਣਾ ਚਾਹੀਦਾ ਤੇ ਅਸੀਂ 2 ਦਸੰਬਰ ਨੂੰ ਵੀ ਇਹ ਗੱਲ ਕਹੀ ਸੀ ਪੰਜ ਸਿੰਘ ਸਹਿਬਾਨ ਨੇ ਕਿ ਸਾਨੂੰ ਜਿਹੜੇ ਚੁੱਲ੍ਹੇ ਆ ਉਹ ਸਮੇਟਨੇ ਚਾਹੀਦੇ ਆ ਉਹਨਾਂ ਦਾ ਭਾਵ ਸੀ ਕਿ ਉਹ ਅਲੱਗ-ਅਲੱਗ ਜਿਹੜੇ ਧੜੇ ਬਣੇ ਹੋਏ ਆ ਉਹਨਾਂ ਨੂੰ ਇੱਕਜੁੱਟ ਕਰਨ ਦੀ ਲੋੜ ਹੈਗੀ ਤੇ ਨਵਾਂ ਹੁਣ ਇੱਥੇ ਹੋਰ ਹੋ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਪਾਟੋ-ਤਾੜ ਦਾ ਜਿਹੜਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨੂੰ ਵਿਰਾਮ ਲੱਗਣਾ ਚਾਹੀਦਾ ਬਿਕਰਮਾ ਜੀਟਿਆ ਵੀ ਉਹਨਾਂ ਦੇ ਹੱਕ 'ਚ ਆਏ ਆ ਪਰ ਤੁਹਾਨੂੰ ਲੱਗਦਾ ਵੀ ਵਾਕਈ ਸਿੱਖ ਨਹੀਂ ਜਾਂਉਂਦੇ ਵੀ ਜੇਕਰ ਕਿਸੇ ਜਥੇਦਾਰ ਸਾਹਿਬ ਨੂੰ ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹਟਾਉਣਾ ਆ ਤੇ ਉਹਦਾ ਕੋਈ ਇੱਕ ਤਰੀਕਾ ਹੋਣਾ ਚਾਹੀਦਾ ਐਵੇਂ ਇਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ ਦੇਖੋ ਜੋ ਬਿਕਰਮ ਮਜੀਠੀਆ ਨੇ ਕਿਹਾ ਉਹਦਾ ਜਵਾਬ ਤਾਂ ਉਹ ਹੀ ਦੇ ਸਕਦੇ ਆ ਜੋ ਮੈਂ ਮਿਲ ਕੇ ਆਇਆ ਮੈਂ ਤਾਂ ਉਹਦੇ ਵਿੱਚ ਬੇਨਤੀ ਕਰਕੇ ਆਇਆ ਜਥੇਦਾਰ ਸਾਹਿਬ ਨੂੰ ਔਰ ਉਹਨਾਂ ਨੇ ਉਸ ਨੂੰ ਇੱਕ ਸਲਾਘਾਯੋਗ ਕਦਮ ਦੱਸਿਆ ਜੀ ਬਹੁਤ ਬਹੁਤ ਸ਼ੁਕਰੀਆ ਕਰਨੈਲ ਜੀ ਸਾਡੇ ਨਾਲ ਗੱਲਬਾਤ ਕਰਨ ਲਈ ਧੰਨਵਾਦ ਜੀ ਹਾਲ ਮੇਰੇ ਨਾਲ ਕਰਨੈਲ ਸਿੰਘ ਪੀਰ ਮੁਹੰਮਦ ਹੈ ਜਿਨ੍ਹਾਂ ਦਾ ਬਿਆਨ ਜਥੇਦਾਰ ਸਾਹਿਬ ਨੂੰ ਲੈ ਕੇ ਜੜਾ ਆ ਹੁਣ ਆਉਣਾ ਸ਼ੁਰੂ ਹੋਇਆ ਕਿਉਂਕਿ ਉਹਨਾਂ ਨੇ ਮੁਲਾਕਾਤ ਕੀਤੀ ਆ ਮੁਹੰਮਦ ਸਾਹਿਬ ਤੁਹਾਡਾ ਜਗਮਣੀ ਚ ਸਵਾਗਤ ਹੈ अच्छा एक तो पहला ये डिसीजन जड़ा है अंतरिम कमेटी ने लिया आया ਤੁਸੀਂ ਇਸ ਨੂੰ ਕਿੱਦਾਂ ਦੇਖਦੇ ਹੋ ਕਿਉਂਕਿ ਬਹੁਤੇ ਅਕਾਲੀ ਵੀ ਇਹਦਾ ਵਿਰੋਧ ਕਰਨ ਰਹੇ ਨੇ ਉਹ ਕਹਿੰਦੇ ਵੀ ਇਹ ਸਹੀ ਗੱਲ ਨਹੀਂ ਹੈਗੀ ਤੁਹਾਡਾ ਟੇਕ ਹੀ ਆ ਦਿੱਤੇ ਦੇਖੋ ਮੈਂ ਜਥੇਦਾਰ ਸਾਹਿਬ ਨੂੰ ਮਿਲਿਆ ਔਰ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਸਾਡੀਆਂ ਸਰਮੌਰ ਸੰਸਥਾਵਾਂ ਜਿਹੜੀਆਂ ਨੇ ਉਹ ਇਸ ਵੇਲੇ ਲੀਡਰਲੈਸ ਹੋਈਆਂ ਪਈਆਂ ਨੇ ਤਿੰਨ ਮੁੱਖ ਸੰਸਥਾਵਾਂ ਨੇ ਸ੍ਰੀ ਹਕਾਲਤਖਬ ਜਿਹੜੀ ਸਾਡੀ ਕੌਮ ਦੀ ਸੁਪਰੀਮ ਅਥਾਰਟੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਾਡੇ ਗੁਰਦੁਆਰੇ ਸਹਬਾਨਾਂ ਦਾ ਪ੍ਰਬੰਧ ਚਲਾਉਂਦੀ ਏ ਔਰ ਸਿੱਖ ਕੌਮ ਦੀ ਧਾਰਨਾ ਬਾਈ ਕਰਦੀ ਏ ਸ਼੍ਰੋਮਣੀ ਅਕਾਲੀ ਦਲ ਦੀ ਸਾਡੀ ਰਾਜਨੀਤਿਕ ਖੇਤਰੀ ਪਾਰਟੀ ਇਸ ਵੇਲੇ ਤਿੰਨ ਸੰਸਥਾਵਾਂ ਦੇ ਮੁਖੀ ਜਿਹੜੇ ਆ ਉਹ ਅਸਤੀਫਾ ਦੇ ਕੇ ਜਾਂ ਹਟਾਏ ਗਏ ਨੇ ਉਹ ਘਰਾਂ 'ਚ ਬੈਠੇ ਨੇ ਤੇ ਕੌਮ ਦੀ ਅਗਵਾਈ ਕੌਣ ਕਰੇਗਾ ਇਸ ਲਈ ਮੈਂ ਜ세ਦਰ ਸਾਹਿਬ ਨੂੰ ਬੇਨਤੀ ਕੀਤੀ ਉਹਨਾਂ ਨੇ ਬੇਨਤੀ ਨੂੰ ਬੜਾ ਇੱਕ ਪੋਜ਼ਿਟਿਵ ਰਿਸਪੌਂਸ ਦਿੱਤਾ ਤੇ ਬੇਨੂੰ ਆਸੇ ਉਸੇ ਆਸ ਦੀ ਕਿਰਨ ਦੇ ਵਿੱਚ ਹੀ ਮੈਂ ਗੱਲ ਕਹੀ ਏ ਕਿ ਸਾਰਾ ਕੁਝ ਠੀਕ ਕਰਨ ਲਈ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਦੀ ਬਹੁਤ ਵੱਡੀ ਲੋੜ ਹੈ ਜੱਥੇਦਾਰ ਸਾਹਿਬ ਨਾਲ ਤੁਹਾਡੀ ਗੱਲ ਹੋਈ ਹੈ ਗਿਆਨੀ ਰਗਬੀਰ ਸਿੰਘ ਹੁਣਾਂ ਦੇ ਨਾਲ ਉਹ ਉਹਨਾਂ ਦਾ ਕੀ ਰਿਐਕਸ਼ਨ ਆ ਉਹ ਕੀ ਕਹਿੰਦੇ ਆ ਜਦੋਂ ਤੁਸੀਂ ਗੱਲ ਕੀਤੀ ਹੈ ਜੱਥੇਦਾਰ ਸਾਹਿਬ ਇਹ ਗੱਲ ਕਹਿੰਦੇ ਆ ਕਿ ਪੰਥ ਦੀ ਚੜ੍ਹਦੀ ਕਲਾ ਵਾਸਤੇ ਤੇ ਸਾਨੂੰ ਇੱਕਜੁੱਟ ਹੋਣਾ ਚਾਹੀਦਾ ਤੇ ਅਸੀਂ 2 ਦਸੰਬਰ ਨੂੰ ਵੀ ਇਹ ਗੱਲ ਕਹੀ ਸੀ ਪੰਜ ਸਿੰਘ ਸਹਿਬਾਨ ਨੇ ਕਿ ਸਾਨੂੰ ਜਿਹੜੇ ਚੁੱਲ੍ਹੇ ਆ ਉਹ ਸਮੇਟਨੇ ਚਾਹੀਦੇ ਆ ਉਹਨਾਂ ਦਾ ਭਾਵ ਸੀ ਕਿ ਉਹ ਅਲੱਗ-ਅਲੱਗ ਜਿਹੜੇ ਧੜੇ ਬਣੇ ਹੋਏ ਆ ਉਹਨਾਂ ਨੂੰ ਇੱਕਜੁੱਟ ਕਰਨ ਦੀ ਲੋੜ ਹੈਗੀ ਤੇ ਨਵਾਂ ਹੁਣ ਇੱਥੇ ਹੋਰ ਹੋ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਪਟੋਤਾਰ ਦਾ ਜਿਹੜਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨੂੰ ਵਿਰਾਮ ਲੱਗਣਾ ਚਾਹੀਦਾ ਬਿਕਰਮਜੀਤਿਆ ਵੀ ਉਹਨਾਂ ਦੇ ਹੱਕ 'ਚ ਆਏ ਆ ਪਰ ਤੁਹਾਨੂੰ ਲੱਗਦਾ ਵੀ ਵਾਕਈ ਸਿੱਖ ਨਹੀਂ ਜਾਂਉਂਦੇ ਵੀ ਜੇਕਰ ਕਿਸੇ ਜਥੇਦਾਰ ਸਾਹਿਬ ਨੂੰ ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹਟਾਉਣਾ ਆ ਤੇ ਉਹਦਾ ਕੋਈ ਇੱਕ ਤਰੀਕਾ ਹੋਣਾ ਚਾਹੀਦਾ ਐਵੇਂ ਇਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ ਦੇਖੋ ਜੋ ਬਿਕਰਮ ਮਜੀਠੀਆ ਨੇ ਕਿਹਾ ਉਹਦਾ ਜਵਾਬ ਤਾਂ ਉਹ ਹੀ ਦੇ ਸਕਦੇ ਆ ਜੋ ਮੈਂ ਮਿਲ ਕੇ ਆਇਆ ਮੈਂ ਤਾਂ ਉਹਦੇ ਵਿੱਚ ਬੇਨਤੀ ਕਰਕੇ ਆਇਆ ਜਥੇਦਾਰ ਸਾਹਿਬ ਨੂੰ ਔਰ ਉਹਨਾਂ ਨੇ ਉਸ ਨੂੰ ਇੱਕ ਸਲਾਘਾਯੋਗ ਕਦਮ ਦੱਸਿਆ ਜੀ ਬਹੁਤ ਬਹੁਤ ਸ਼ੁਕਰੀਆ ਕਰਨਲ ਜੀ ਸਾਡੇ ਨਾਲ ਗੱਲਬਾਤ ਕਰਨ ਲਈ ਧੰਨਵਾਦ ਹੁਣ ਮੇਰੇ ਨਾਲ ਕਰਨਲ ਸਿੰਘ ਪੀਰ ਮੁਹੰਮਦ ਹੈ ਜਿਨ੍ਹਾਂ ਦਾ ਬਿਆਨ ਜਥੇਦਾਰ ਸਾਹਿਬ ਨੂੰ ਲੈ ਕੇ ਜੜਾ ਆ ਹੁਣ ਆਉਣਾ ਸ਼ੁਰੂ ਹੋਇਆ ਕਿਉਂਕਿ ਉਹਨਾਂ ਨੇ ਮੁਲਾਕਾਤ ਕੀਤੀ ਆ ਮੁਹੰਮਦ ਸਾਹਿਬ ਤੁਹਾਡਾ ਜਗਮਣੀ ਚ ਸਵਾਗਤ ਹੈ ਅੱਛਾ ਇੱਕ ਤਾਂ ਪਹਿਲਾ ਇਹ ਡਿਸੀਜਨ ਜਿਹੜਾ ਆ ਅੰਤਰੀਮ ਕਮੇਟੀ ਨੇ ਲਿਆ ਆ ਤੁਸੀਂ ਇਸ ਨੂੰ ਕਿੱਦਾਂ ਦੇਖਦੇ ਹੋ ਕਿਉਂਕਿ ਬਹੁਤੇ ਅਕਾਲੀ ਵੀ ਇਹਦਾ ਵਿਰੋਧ ਕਰਨ ਰਹੇ ਨੇ ਉਹ ਕਹਿੰਦੇ ਵੀ ਇਹ ਸਹੀ ਗੱਲ ਨਹੀਂ ਹੈਗੀ ਤੁਹਾਡਾ ਟੇਕ ਕੀ ਆ ਦਿੱਤੇ ਦੇਖੋ ਮੈਂ ਜ세ਦਬ ਸਾਹਿਬ ਨੂੰ ਮਿਲਿਆ ਔਰ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਸਾਡੀਆਂ ਸਰਮੌਰ ਸੰਸਥਾਵਾਂ ਜਿਹੜੀਆਂ ਨੇ ਉਹ ਇਸ ਵੇਲੇ ਲੀਡਰਲੈਸ ਹੋਈਆਂ ਪਈਆਂ ਨੇ ਤਿੰਨ ਮੁੱਖ ਸੰਸਥਾਵਾਂ ਨੇ ਸ੍ਰੀ ਕਾਲਪਤਿਕ ਸਾਹਿਬ ਜਿਹੜੀ ਸਾਡੀ ਕੌਮ ਦੀ ਸੁਪਰੀਮ ਅਥਾਰਟੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਜਿਹੜੀ ਸਾਡੇ ਗੁਰਦੁਆਰੇ ਸਹਬਾਨਾਂ ਦਾ ਪ੍ਰਬੰਧ ਚਲਾਉਂਦੀ ਏ ਔਰ ਸਿੱਖ ਕੌਮ ਦੀ ਧਾਰਨਾ ਬਾਈ ਕਰਦੀ ਏ ਸ਼੍ਰੋਮਣੀ ਅਕਾਲੀ ਦਲ ਇਹ ਸਾਡੀ ਰਾਜਨੀਤਿਕ ਖੇਤਰੀ ਪਾਰਟੀ ਇਸ ਵੇਲੇ ਤਿੰਨ ਸੰਸਤਾਵਾਂ ਦੇ ਮੁਖੀ ਜਿਹੜੇ ਆ ਉਹ ਅਸਤੀਫਾ ਦੇ ਕੇ ਜਾਂ ਹਟਾਏ ਗਏ ਨੇ ਉਹ ਘਰਾਂ 'ਚ ਬੈਠੇ ਨੇ ਤੇ ਕੌਮ ਦੀ ਅਗਵਾਈ ਕੌਣ ਕਰੇਗਾ ਇਸ ਲਈ ਮੈਂ ਜ세ਦਰ ਸਾਹਿਬ ਨੂੰ ਬੇਨਤੀ ਕੀਤੀ ਉਹਨਾਂ ਨੇ ਬੇਨਤੀ ਨੂੰ ਬੜਾ ਇੱਕ ਪੋਜ਼ਿਟਿਵ ਰਿਸਪਾਂਸ ਦਿੱਤਾ ਤੇ ਮੈਨੂੰ ਆਸ ਤੇ ਉਸੇ ਆਸ ਦੀ ਕਿਰਨ ਦੇ ਵਿੱਚ ਹੀ ਮੈਂ ਗੱਲ ਕਹੀ ਹੈ ਕਿ ਸਾਰਾ ਕੁਝ ਠੀਕ ਕਰਨ ਲਈ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਦੀ ਬਹੁਤ ਵੱਡੀ ਲੋੜ ਹੈ ਜੱਤੀਦਾਰ ਸਾਹਿਬ ਨਾਲ ਤੁਹਾਡੀ ਗੱਲ ਹੋਈ ਹੈ ਗਿਆਨੀ ਰਗਬੀਤ ਸਿੰਘ ਹੁਣਾਂ ਦੇ ਨਾਲ ਉਹ ਉਹਨਾਂ ਦਾ ਕੀ ਰਿਐਕਸ਼ਨ ਆ ਉਹ ਕੀ ਕਹਿੰਦੇ ਆ ਜਦੋਂ ਤੁਸੀਂ ਗੱਲ ਕੀਤੀ ਹੈ ਜੱਤੀਦਾਰ ਸਾਹਿਬ ਇਹ ਗੱਲ ਕਹਿੰਦੇ ਆ ਕਿ ਪੰਥ ਦੀ ਚੜ੍ਹਦੀ ਕਲਾ ਵਾਸਤੇ ਸਾਨੂੰ ਇਕਜੁੱਟ ਹੋਣਾ ਚਾਹੀਦਾ ਇਹ ਅਸੀਂ 2 ਦਸੰਬਰ ਨੂੰ ਵੀ ਇਹ ਗੱਲ ਕਹੀ ਸੀ ਪੰਜ ਸਿੰਘ ਸਹਿਬਾਨ ਨੇ ਕਿ ਸਾਨੂੰ ਜਿਹੜੇ ਚੁੱਲ੍ਹੇ ਆ ਉਸ ਮਿਟਨੇ ਚਾਹੀਦੇ ਆ ਉਹਨਾਂ ਦਾ ਭਾਵ ਸੀ ਕਿ ਅਲੱਗ-ਅਲੱਗ ਜਿਹੜੇ ਧੜੇ ਬਣੇ ਹੋਏ ਆ ਉਹਨਾਂ ਨੂੰ ਇਕਜੁੱਟ ਕਰਨ ਦੀ ਲੋੜ ਹੈਗੀ ਏ ਤੇ ਨਵਾਂ ਹੁਣ ਇੱਥੇ ਹੋਰ ਹੋ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਪਾਟੋ-ਤਾੜ ਦਾ ਜਿਹੜਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨੂੰ ਵਿਰਾਮ ਲੱਗਣਾ ਚਾਹੀਦਾ ਬਿਕਰਮਜੀਤਿਆ ਵੀ ਉਹਨਾਂ ਦੇ ਹੱਕ 'ਚ ਆਏ ਆ ਪਰ ਤੁਹਾਨੂੰ ਲੱਗਦਾ ਵੀ ਵਾਕਈ ਸਿੱਖ ਨਹੀਂ ਜਾਂਉਂਦੇ ਵੀ ਜੇਕਰ ਕਿਸੇ ਜਥੇਦਾਰ ਸਾਹਿਬ ਨੂੰ ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹਟਾਉਣਾ ਆ ਤੇ ਉਹਦਾ ਕੋਈ ਇੱਕ ਤਰੀਕਾ ਹੋਣਾ ਚਾਹੀਦਾ ਐਵੇਂ ਇਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ ਦੇਖੋ ਜੋ ਬਿਕਰਮ ਮਜੀਠੀਆ ਨੇ ਕਿਹਾ ਉਹਦਾ ਜਵਾਬ ਤਾਂ ਉਹ ਹੀ ਦੇ ਸਕਦੇ ਆ ਜੋ ਮੈਂ ਮਿਲ ਕੇ ਆਇਆ ਮੈਂ ਤਾਂ ਉਹਦੇ ਵਿੱਚ ਬੇਨਤੀ ਕਰਕੇ ਆਇਆ ਜਥੇਦਾਰ ਸਾਹਿਬ ਨੂੰ ਔਰ ਉਹਨਾਂ ਨੇ ਉਸ ਨੂੰ ਇੱਕ ਸਲਾਘਾਯੋਗ ਕਦਮ ਦੱਸਿਆ ਜੀ ਬਹੁਤ ਬਹੁਤ ਸ਼ੁਕਰੀਆ ਕਰਨੈਲ ਜੀ ਸਾਡੇ ਨਾਲ ਗੱਲਬਾਤ ਕਰਨ ਲਈ ਧੰਨਵਾਦ ਹੁਣ ਮੇਰੇ ਨਾਲ ਕਰਨੈਲ ਸਿੰਘ ਪੀਰ ਮੁਹੰਮਦ ਹੈ ਜਿਨ੍ਹਾਂ ਦਾ ਬਿਆਨ ਜਥੇਦਾਰ ਸਾਹਿਬ ਨੂੰ ਲੈ ਕੇ ਜੜਾ ਆ ਹੁਣ ਆਉਣਾ ਸ਼ੁਰੂ ਹੋਇਆ ਕਿਉਂਕਿ ਉਹਨਾਂ ਨੇ ਮੁਲਾਕਾਤ ਕੀਤੀ ਆ ਮੁਹੰਮਦ ਸਾਹਿਬ ਤੁਹਾਡਾ ਜਗਮਣੀ ਚ ਸਵਾਗਤ ਹੈ अच्छा एक तो पहला ये डिसीजन जड़ा है अंतरिम कमेटी ने लिया आया ਤੁਸੀਂ ਇਸ ਨੂੰ ਕਿੱਦਾਂ ਦੇਖਦੇ ਹੋ ਕਿਉਂਕਿ ਬਹੁਤੇ ਅਕਾਲੀ ਵੀ ਇਹਦਾ ਵਿਰੋਧ ਕਰਨ ਰਹੇ ਨੇ ਉਹ ਕਹਿੰਦੇ ਵੀ ਇਹ ਸਹੀ ਗੱਲ ਨਹੀਂ ਹੈਗੀ ਤੁਹਾਡਾ ਟੇਕ ਕੀ ਆ ਦਿੱਤੇ ਦੇਖੋ ਮੈਂ ਜਥੇਦਪ ਸਿੰਘ ਸਾਬ ਨੂੰ ਮਿਲਿਆ ਔਰ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਸਾਡੀਆਂ ਸਰਮੌਰ ਸੰਸਥਾਵਾਂ ਜਿਹੜੀਆਂ ਨੇ ਉਹ ਇਸ ਵੇਲੇ ਲੀਡਰਲੈਸ ਹੋਈਆਂ ਪਈਆਂ ਨੇ ਤਿੰਨ ਮੁੱਖ ਸੰਸਥਾਵਾਂ ਨੇ ਸ੍ਰੀ ਹਕਾਲਤਖਬ ਜਿਹੜੀ ਸਾਡੀ ਕੌਮ ਦੀ ਸੁਪਰੀਮ ਅਥਾਰਟੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਾਡੇ ਗੁਰਦੁਆਰੇ ਸਹਿਬਾਨਾਂ ਦਾ ਪ੍ਰਬੰਧ ਚਲਾਉਂਦੀ ਏ ਔਰ ਸਿੱਖ ਕੌਮ ਦੀ ਧਾਰਨਾ ਬਾਈ ਕਰਦੀ ਏ ਸ਼੍ਰੋਮਣੀ ਅਕਾਲੀ ਦਲ ਦੀ ਸਾਡੀ ਰਾਜਨੀਤਿਕ ਖੇਤਰੀ ਪਾਰਟੀ ਇਸ ਵੇਲੇ ਤਿੰਨ ਸੰਸਥਾਵਾਂ ਦੇ ਮੁਖੀ ਜਿਹੜੇ ਆ ਉਹ ਅਸਤੀਫਾ ਦੇ ਕੇ ਜਾਂ ਹਟਾਏ ਗਏ ਨੇ ਉਹ ਘਰਾਂ 'ਚ ਬੈਠੇ ਨੇ ਤੇ ਕੌਮ ਦੀ ਅਗਵਾਈ ਕੌਣ ਕਰੇਗਾ ਇਸ ਲਈ ਮੈਂ ਜ세ਦਰ ਸਾਹਿਬ ਨੂੰ ਬੇਨਤੀ ਕੀਤੀ ਉਹਨਾਂ ਨੇ ਬੇਨਤੀ 'ਤੇ ਬੜਾ ਇੱਕ ਪੋਜ਼ਿਟਿਵ ਰਿਸਪੌਂਸ ਦਿੱਤਾ ਤੇ ਮੈਨੂੰ ਆਸ 'ਚ ਉਸੇ ਆਸ ਦੀ ਕਿਰਨ ਦੇ ਵਿੱਚ ਹੀ ਮੈਂ ਗੱਲ ਕਹੀ ਏ ਕਿ ਸਾਰਾ ਕੁਝ ਠੀਕ ਕਰਨ ਲਈ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਦੀ ਬਹੁਤ ਵੱਡੀ ਲੋੜ ਹੈ ਜੱਤੀਦਾਰ ਸਾਹਿਬ ਨਾਲ ਤੁਹਾਡੀ ਗੱਲ ਹੋਈ ਹੈ ਗਿਆਨੀ ਰਗਬੀਤ ਸਿੰਘ ਹੁਣਾਂ ਦੇ ਨਾਲ ਉਹ ਉਹਨਾਂ ਦਾ ਕੀ ਰਿਐਕਸ਼ਨ ਆ ਉਹ ਕੀ ਕਹਿੰਦੇ ਆ ਜਦੋਂ ਤੁਸੀਂ ਗੱਲ ਕੀਤੀ ਹੈ ਜੱਤੀਦਾਰ ਸਾਹਿਬ ਇਹ ਗੱਲ ਕਹਿੰਦੇ ਆ ਕਿ ਪੰਥ ਦੀ ਚੜ੍ਹਦੀ ਕਲਾ ਵਾਸਤੇ ਤੇ ਸਾਨੂੰ ਇਕਜੁੱਟ ਹੋਣਾ ਚਾਹੀਦਾ ਤੇ ਅਸੀਂ 2 ਦਸੰਬਰ ਨੂੰ ਵੀ ਇਹ ਗੱਲ ਕਹੀ ਸੀ ਪੰਜ ਸਿੰਘ ਸਹਿਬਾਨ ਨੇ ਕਿ ਸਾਨੂੰ ਜਿਹੜੇ ਚੁੱਲ੍ਹੇ ਆ ਉਹ ਸਮਿਟਨੇ ਚਾਹੀਦੇ ਆ ਉਹਨਾਂ ਦਾ ਭਾਵ ਸੀ ਕਿ ਅਲੱਗ-ਅਲੱਗ ਜਿਹੜੇ ਧੜੇ ਬਣੇ ਹੋਏ ਆ ਉਹਨਾਂ ਨੂੰ ਇਕਜੁੱਟ ਕਰਨ ਦੀ ਲੋੜ ਹੈਗੀ ਏ ਤੇ ਨਵਾਂ ਹੁਣ ਇੱਥੇ ਹੋਰ ਹੋ ਰਿਹਾ ਕਿ ਸ਼੍ਰੋਮਣੀ ਕਾਲੀਕਲ ਦੇ ਅੰਦਰ ਪਾਟੋ ਧਾੜ ਦਾ ਜਿਹੜਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨੂੰ ਵਿਰਾਮ ਲੱਗਣਾ ਚਾਹੀਦਾ ਬਿਕਰਮਜੀਤਿਆ ਵੀ ਉਹਨਾਂ ਦੇ ਹੱਕ 'ਚ ਆਏ ਆ ਪਰ ਤੁਹਾਨੂੰ ਲੱਗਦਾ ਵੀ ਵਾਕਈ ਸਿੱਖ ਨਹੀਂ ਜਾਂਉਂਦੇ ਵੀ ਜੇਕਰ ਕਿਸੇ ਜਥੇਦਾਰ ਸਾਹਿਬ ਨੂੰ ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹਟਾਉਣਾ ਆ ਤੇ ਉਹਦਾ ਕੋਈ ਇੱਕ ਤਰੀਕਾ ਹੋਣਾ ਚਾਹੀਦਾ ਐਵੇਂ ਇਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ ਦੇਖੋ ਜੋ ਬਿਕਰਮ ਮਜੀਠੀਆ ਨੇ ਕਿਹਾ ਉਹਦਾ ਜਵਾਬ ਤਾਂ ਉਹ ਹੀ ਦੇ ਸਕਦੇ ਆ ਜੋ ਮੈਂ ਮਿਲ ਕੇ ਆਇਆ ਮੈਂ ਤਾਂ ਉਹਦੇ ਵਿੱਚ ਬੇਨਤੀ ਕਰਕੇ ਆਇਆ ਜਥੇਦਾਰ ਸਾਹਿਬ ਨੂੰ ਔਰ ਉਹਨਾਂ ਨੇ ਉਸ ਨੂੰ ਇੱਕ ਸਲਾਘਾਯੋਗ ਕਦਮ ਦੱਸਿਆ ਜੀ ਬਹੁਤ ਬਹੁਤ ਸ਼ੁਕਰੀਆ ਕਰਨੈਲ ਜੀ ਸਾਡੇ ਨਾਲ ਗੱਲਬਾਤ ਕਰਨ ਲਈ ਧੰਨਵਾਦ ਹੁਣ ਹਾਲ ਮੇਰੇ ਨਾਲ ਕਰਨੈਲ ਸਿੰਘ ਪੀਰ ਮੁਹੰਮਦ ਹੈ ਜਿਨ੍ਹਾਂ ਦਾ ਬਿਆਨ ਜਥੇਦਾਰ ਸਾਹਿਬ ਨੂੰ ਲੈ ਕੇ ਜੜਾ ਆ ਹੁਣ ਆਉਣਾ ਸ਼ੁਰੂ ਹੋਇਆ ਕਿਉਂਕਿ ਉਹਨਾਂ ਨੇ ਮੁਲਾਕਾਤ ਕੀਤੀ ਆ ਮੁਹੰਮਦ ਸਾਹਿਬ ਤੁਹਾਡਾ ਜਗਮਣੀ ਚ ਸਵਾਗਤ ਹੈ अच्छा एक तो पहला ये डिसीजन जड़ा है अंतरिम कमेटी ने लिया आया ਤੁਸੀਂ ਇਸ ਨੂੰ ਕਿੱਦਾ ਦੇਖਦੇ ਹੋ ਕਿਉਂਕਿ ਬਹੁਤੇ ਅਕਾਲੀ ਵੀ ਇਹਦਾ ਵਿਰੋਧ ਕਰਨ ਰਹੇ ਨੇ ਉਹ ਕਹਿੰਦੇ ਵੀ ਇਹ ਸਹੀ ਗੱਲ ਨਹੀਂ ਹੈਗੀ ਤੁਹਾਡਾ ਟੇਕ ਹੀ ਆ ਦਿੱਤੇ ਦੇਖੋ ਮੈਂ ਜਥੇਦਾਰ ਸਾਹਿਬ ਨੂੰ ਮਿਲਿਆ ਔਰ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਸਾਡੀਆਂ ਸਰਮੌਰ ਸੰਸਥਾਵਾਂ ਜਿਹੜੀਆਂ ਨੇ ਉਹ ਇਸ ਵੇਲੇ ਲੀਡਰਲੈਸ ਹੋਈਆਂ ਪਈਆਂ ਨੇ ਤਿੰਨ ਮੁੱਖ ਸੰਸਥਾਵਾਂ ਨੇ ਸ੍ਰੀ ਹਕਾਲਤਖਬ ਜਿਹੜੀ ਸਾਡੀ ਕੌਮ ਦੀ ਸੁਪਰੀਮ ਅਥਾਰਟੀ ਹੈ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਜਿਹੜੀ ਸਾਡੇ ਗੁਰਦੁਆਰੇ ਸਹਬਾਨਾਂ ਦਾ ਪ੍ਰਬੰਧ ਚਲਾਉਂਦੀ ਏ ਔਰ ਸਿੱਖ ਕੌਮ ਦੀ ਧਾਰਨਾ ਬਾਈ ਕਰਦੀ ਏ ਸ਼੍ਰੋਮਣੀ ਅਕਾਲੀ ਦਲ ਦੀ ਸਾਡੀ ਰਾਜਨੀਤਿਕ ਖੇਤਰੀ ਪਾਰਟੀ ਇਸ ਵੇਲੇ ਤਿੰਨ ਸੰਸਤਾਵਾਂ ਦੇ ਮੁਖੀ ਜਿਹੜੇ ਆ ਉਹ ਅਸਤੀਫਾ ਦੇ ਕੇ ਜਾਂ ਹਟਾਏ ਗਏ ਨੇ ਉਹ ਘਰਾਂ 'ਚ ਬੈਠੇ ਨੇ ਤੇ ਕੌਮ ਦੀ ਅਗਵਾਈ ਕੌਣ ਕਰੇਗਾ ਇਸ ਲਈ ਮੈਂ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਉਹਨਾਂ ਨੇ ਬੇਨਤੀ ਨੂੰ ਬੜਾ ਇੱਕ ਪੋਜ਼ਿਟਿਵ ਰਿਸਪਾਂਸ ਦਿੱਤਾ ਤੇ ਮੈਨੂੰ ਆਸ ਸੀ ਉਸੇ ਆਸ ਦੀ ਕਿਰਨ ਦੇ ਵਿੱਚ ਹੀ ਮੈਂ ਗੱਲ ਕਹੀ ਏ ਕਿ ਸਾਰਾ ਕੁਝ ਠੀਕ ਕਰਨ ਲਈ ਆਪਣੀ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਦੀ ਬਹੁਤ ਵੱਡੀ ਲੋੜ ਹੈ ਜਥੇਦਾਰ ਸਾਹਿਬ ਨਾਲ ਤੁਹਾਡੀ ਗੱਲ ਹੋਈ ਹੈ ਗਿਆਨੀ ਰਗਬੀਰ ਸਿੰਘ ਹੁਣਾਂ ਦੇ ਨਾਲ ਉਹ ਉਹਨਾਂ ਦਾ ਕੀ ਰਿਐਕਸ਼ਨ ਆ ਉਹ ਕੀ ਕਹਿੰਦੇ ਆ ਜਦੋਂ ਤੁਸੀਂ ਗੱਲ ਕੀਤੀ ਹੈ ਜਥੇਦਾਰ ਸਾਹਿਬ ਇਹ ਗੱਲ ਕਹਿੰਦੇ ਆ ਕਿ ਪੰਥ ਦੀ ਚੜ੍ਹਦੀ ਕਲਾ ਵਾਸਤੇ ਤੇ ਸਾਨੂੰ ਇੱਕਜੁੱਟ ਹੋਣਾ ਚਾਹੀਦਾ ਤੇ ਅਸੀਂ 2 ਦਸੰਬਰ ਨੂੰ ਵੀ ਇਹ ਗੱਲ ਕਹੀ ਸੀ ਪੰਜ ਸਿੰਘ ਸਹਿਬਾਨ ਨੇ ਕਿ ਸਾਨੂੰ ਜਿਹੜੇ ਚੁੱਲ੍ਹੇ ਆ ਉਹ ਸਮੇਟਨੇ ਚਾਹੀਦੇ ਆ ਉਹਨਾਂ ਦਾ ਭਾਵ ਸੀ ਕਿ ਅਲੱਗ-ਅਲੱਗ ਜਿਹੜੇ ਧੜੇ ਬਣੇ ਹੋਏ ਆ ਉਹਨਾਂ ਨੂੰ ਇਕਜੁੱਟ ਕਰਨ ਦੀ ਲੋੜ ਹੈਗੀ ਤੇ ਨਵਾਂ ਹੁਣ ਇੱਥੇ ਹੋਰ ਹੋ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਪਾਟੋ ਧਾੜ ਦਾ ਜਿਹੜਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨੂੰ ਵਿਰਾਮ ਲੱਗਣਾ ਚਾਹੀਦਾ ਬਿਕਰਮਾ ਜੀਟੀਆ ਵੀ ਉਹਨਾਂ ਦੇ ਹੱਕ 'ਚ ਆਏ ਆ ਪਰ ਤੁਹਾਨੂੰ ਲੱਗਦਾ ਵੀ ਵਾਕਈ ਸਿੱਖ ਨਹੀਂ ਜਾਂਉਂਦੇ ਵੀ ਜੇਕਰ ਕਿਸੇ ਜਥੇਦਾਰ ਸਾਹਿਬ ਨੂੰ ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹਟਾਉਣਾ ਆ ਤੇ ਉਹਦਾ ਕੋਈ ਇੱਕ ਤਰੀਕਾ ਹੋਣਾ ਚਾਹੀਦਾ ਐਵੇਂ ਇਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ ਦੇਖੋ ਜੋ ਬਿਕਰਮ ਮਜੀਠੀਆ ਨੇ ਕਿਹਾ ਉਹਦਾ ਜਵਾਬ ਤਾਂ ਉਹ ਹੀ ਦੇ ਸਕਦੇ ਆ ਜੋ ਮੈਂ ਮਿਲ ਕੇ ਆਇਆ ਮੈਂ ਤਾਂ ਉਹਦੇ ਵਿੱਚ ਬੇਨਤੀ ਕਰਕੇ ਆਇਆ ਜਥੇਦਾਰ ਸਾਹਿਬ ਨੂੰ ਔਰ ਉਹਨਾਂ ਨੇ ਉਸ ਨੂੰ ਇੱਕ ਸਲਾਘਾ ਜੋ ਕਦਮ ਦੱਸਿਆ